ਲਓ ਜੀ, ਆਪਾਂ ਪਹੁੰਚ ਗਏ ਆ ਮਜ਼ਾਰ ਤੇ, ਤੇ ਕਿੰਦੀ ਮਜ਼ਾਰ ਆ? ਲੈਲਾ ਮਜਨੂੰ ਦੀ। ਕੱਚੀਆਂ ਕੰਧਾਂ ਦੇ ਘਰ ਵਿੱਚ ਵਸਣਾ ਪਊਗਾ, ਜਾਂ ਦਾਣੇ ਤਹਾਂ ਖਾਣੇ, ਤੇ ਇਹ ਦਾਣੇ ਤੇ ਆਪਣੇ ਨਾਂ ਹੈ। ਕਿ ਤੁਹਾਨੂੰ ਪਤਾ ਹੀ ਹੈ ਕਿ ਰਾਤ ਆਪਾਂ ਗੁਰਦੁਆਰਾ ਸਿੰਘ ਸਭਾ ਵਿੱਚ ਆ ਗਏ ਸੀ, ਤੇ ਇਹ ਆਪਣਾ ਕਮਰਾ, ਇਹ ਆਪਾਂ ਨੂੰ ਰਾਤ ਰੂਮ ਮਿਲ ਗਿਆ ਸੀ। ਛੇ ਨੰਬਰ ਕਮਰਾ ਆਪਾਂ ਨੂੰ ਮਿਲਿਆ, ਤੇ ਇਸ ਕਮਰੇ ਵਿੱਚ ਰਾਤ ਆਪਾਂ ਸੁੱਤੇ ਸੀਗੇ। ਤੇ ਇਹ ਆ ਜੀ ਸਾਰਾ ਸਮਾਨ ਸੱਲਾ ਆਪਣਾ ਇੱਥੇ ਪਿਆ, ਤੇ ਇਹ ਮੰਜੇ ਰਾਤ ਇੱਥੇ ਸੀਗੇ, ਤੇ ਦੋ ਮੰਜਿਆਂ ਤੇ ਆਪਣੇ ਬਿਸਤਰੇ ਸੱਟ ਲਏ, ਤੇ ਇਹ ਸਮਾਨ ਸੱਲਾ ਆਪਣਾ ਪਿਆ ਹੈ। ਤੇ ਪੱਖੇ ਲੱਗੇ ਆ, ਤੇ ਖੁੱਲੇ ਡੁੱਲੇ ਕਮਰੇ ਆ, ਤੇ ਪੱਖੇ ਚਲਾਏ ਨਹੀਂ, ਠੰਡ ਬਹੁਤ ਹੈ ਇੱਥੇ। ਤੇ ਹੁਣ ਹਾਂ ਨਹੀਂ ਜਾਂਦੇ ਆ ਬੈਗ, ਤੇ ਉਧਰੋਂ ਵੱਜ ਵੱਜ ਗਈ ਆਪਾਂ ਨੂੰ ਵੀ ਪ੍ਰਸ਼ਾਦਾ ਪੱਕ ਗਿਆ ਭਾਈ। ਤੇ ਪ੍ਰਸ਼ਾਦਾ ਇੱਥੋਂ ਗ੍ਰੰਥੀ ਸਿੰਘ ਦੇ ਘਰੋਂ ਪੱਕ ਕੇ ਆਉਂਦਾ ਤੇ ਮਾਤਾ ਜੀ ਪਕਾ ਕੇ ਰਾਤ ਵੀ ਖਵਾਇਆ ਸੀ ਤੇ ਹੁਣ ਵੀ। ਤੇ ਇਹ ਪ੍ਰਸ਼ਾਦਾ ਪੱਕ ਕੇ ਗੋਗੇ ਨੇ ਸ਼ੁਰੂ ਕਰਤਾ, ਤੇ ਆਪਣਾ ਇਹ ਪਿਆ, ਤੇ ਆਪਾਂ ਛਕਦੇ ਆ ਪ੍ਰਸ਼ਾਦਾ। ਹਾਂਜੀ, ਆਪਣੀ ਵੀਡੀਓ ਵੇਖ ਰਹੇ ਸਾਰੇ ਭੈਣਾਂ ਭਰਾਵਾਂ, ਦੇਸ਼ਾਂ ਵਿਦੇਸ਼ਾਂ ਵਿੱਚ ਬੈਠੇ ਆਪਣੇ ਚੈਨਲ ਨਾਲ ਜੁੜੇ ਜਿੰਨੇ ਵੀ ਸੱਜਣ ਮਿੱਤਰ ਆ, ਸਭ ਨੂੰ ਆਪਣੇ ਅਨੂਪਗੜ੍ਹ ਤੋਂ ਗੁਰਦੁਆਰਾ ਸਿੰਘ ਸਭਾ ਤੋਂ ਆਪਣੀ ਫਤਿਹ ਸਾਂਝ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਆਪਾਂ ਸਾਈਕਲ ਤੇ ਸਫ਼ਰ ਕਰ ਰਹੇ ਹਾਂ ਰਾਜਸਥਾਨ ਦਾ, ਤੇ ਰਾਤ ਆਪਾਂ ਅਨੂਪਗੜ੍ਹ ਆ ਗਏ ਸੀ, ਤੇ ਇੱਥੇ ਗੁਰਦੁਆਰਾ ਸਾਹਿਬ ਵਿੱਚ ਆਪਾਂ ਸ਼ਰਨ ਲਈ, ਕਮਰਾ ਲਿਆ, ਪ੍ਰਸ਼ਾਦਾ ਪਾਣੀ ਇੱਥੇ ਮਿਲਿਆ, ਬੜਾ ਵਧੀਆ ਰਿਹਾ। ਹੁਣ ਸਵੇਰ ਹੋਈ ਆ, ਨਹਾ ਧੋ ਕੇ ਹੁਣ ਆਪਾਂ ਚੱਲੇ ਆ ਅਗਲੇ ਸਫ਼ਰ ਲਈ। ਤੇ ਆਸ ਕਰਦੇ ਕਿ ਤੁਹਾਨੂੰ ਤੁਸੀਂ ਇਹ ਜਿਹੜੀ ਵੀਡੀਓ ਐਂਡ ਤੱਕ ਵੇਖੋਗੇ, ਤੇ ਇਹ ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਕਰਨਾ। ਤੇ ਗੋਗੀ ਭਰਾ ਨਾਲ ਤਿਆਰ ਆ, ਤੇ ਸਾਈਕਲ ਆਪਾਂ ਲੱਦੇ ਪਏ ਨੇ, ਤੇ ਗੁਰੂ ਘਰੇ ਨਮਸਤਕ ਹੋ ਕੇ ਆਪਾਂ ਚੱਲੇ ਆ। ਹਾਂਜੀ ਗੋਗੀ ਵੀਰ, ਤਿਆਰੀ ਆ ਜੀ? ਬਿਲਕੁਲ ਜੀ। ਲਓ ਜੀ, ਚਲੋ ਫਿਰ ਚੱਲਦੇ ਆ ਅੱਗੇ। ਲਓ ਜੀ, ਆਪਾਂ ਗੁਰਦੁਆਰਾ ਸਾਹਿਬ ਤੋਂ ਬਾਹਰ ਨਿਕਲੇ ਹੀ ਸੀ, ਤੇ ਆਪਣਾ ਰਾਤ ਵਾਲਾ ਸੱਜਣ ਫੇਰ ਆ ਗਿਆ, ਸੁਖਪਾਲ। ਇਹ ਆਪਣਾ ਸੀਓ ਕਰਨਾ ਆ। ਇਹ ਵੀਰ ਕਹਿੰਦਾ ਵੀ ਤੁਸੀਂ ਜਦੋਂ ਜਾਣਾ ਮੈਨੂੰ ਮਿਲ ਕੇ ਜਾਣਾ, ਤੇ ਸਾਡਾ ਵੀ ਦਿਲ ਨਹੀਂ ਕੀਤਾ ਬਿਨਾਂ ਮਿਲੇ ਜਾਣ ਤੋਂ। ਤੇ ਇਹ ਵੀਰ ਗੁਰਦੁਆਰਾ ਸਾਹਿਬ ਦੇ ਬਾਹਰ ਹੀ ਆ ਗਿਆ ਮੋਟਰਸਾਈਕਲ ਤੇ ਆਪਦਾ ਕੰਮ ਕਾਰ ਛੱਡ ਕੇ। ਲਓ ਜੀ, ਆ ਗਏ ਆਪਾਂ ਗੁਰਦੁਆਰਾ ਸਾਹਿਬ ਤੋਂ ਬਾਹਰ ਤੇ ਸੁਖਪਾਲ ਨੂੰ ਮਿਲ ਕੇ, ਤੇ ਆਪਾਂ ਫੇਰ ਰਾਤ ਵਾਲੀਆਂ ਗਲੀਆਂ 'ਚ ਤੁਰ ਪਏ ਆ। ਅਨੂਪਗੜ੍ਹ ਦੀ ਆਪਾਂ ਗਲੀਆਂ 'ਚ ਹੀ ਅਜੇ ਸੀਗੇ ਕਿ ਆਪਾਂ ਨੂੰ ਵੀਰ ਮਿਲਿਆ। ਪਹਿਲਾਂ ਇਹ ਵੱਡਾ ਵੀਰ ਮਿਲਿਆ, ਆਪਣਾ ਨਾਮ ਵੀਰ ਜੀ?
ਸਾਜਨ ਕਾਮਰਾ।
ਸਾਜਨ ਕਾਮਰਾ ਜੀ। ਤੇ ਇਹਨਾਂ ਨੇ ਆਵਾਜ਼ ਮਾਰੀ ਆਪਣੇ ਛੋਟੇ ਬ੍ਰਦਰ ਨੂੰ, ਵੀਰ ਕੌਸ਼ਲ ਕਾਮਰਾ।
ਕੌਸ਼ਲ ਕਾਮਰਾ।
ਤੇ ਇਹ ਵੀਰ ਵੀ ਯੂਟਿਊਬਰ ਨੇ, ਤੇ ਉਹ ਸਟੋਰੀਆਂ ਕ੍ਰੀਏਟ, ਮੰਨ ਲਓ ਭੂਤਾਂ ਵਾਲੀਆਂ ਸਟੋਰੀਆਂ ਵਿਖਾਉਂਦੇ ਨੇ ਪੰਜਾਬੀ 'ਚ ਕਹੀਏ ਤਾਂ। ਤੇ ਬਾਕੀ ਵੀਰ ਨੂੰ ਪੁੱਛਦੇ ਹਾਂ, ਵੀਰ ਜੀ ਤੁਸੀਂ ਦੱਸਿਓ ਆਪਣਾ ਆਪਣੇ ਬਾਰੇ।
ਭਾਜੀ ਬੇਸਿਕਲੀ ਵੈਸੇ ਤਾਂ ਮੈਂ ਆ ਸ਼ਾਇਰ, ਤੇ ਤਿੰਨ ਚਾਰ ਪੰਜ ਸਾਲ ਹੋ ਗਏ ਮੈਨੂੰ ਇਸ ਫੀਲਡ 'ਚ।
ਜੀ, ਸ਼ਾਇਰ।
ਉਸ ਤੋਂ ਪਹਿਲਾਂ ਮੈਂ ਐਕਟਰ ਵੀ ਰਿਹਾ, ਬੰਬੇ ਵੀ ਰਹਿ ਕੇ ਆਇਆ, ਤੇ ਕੁਛ ਇੱਕ ਸੀਰੀਅਲ ਕੀਤੇ, ਕ੍ਰਾਈਮ ਪੈਟਰੋਲ ਜਿਹੇ ਜਿਹੇ ਸੀਰੀਅਲ।
ਓਕੇ ਵੀਰੇ। ਠੀਕ ਹੈ ਵੀਰੇ।
ਹੁਣ ਐਟ the and ਮੈਂ YouTube story telling ਮੇਰਾ ਚੈਨਲ ਹੈ ਗੋਡਸ ਐਂਡ ਗੋਸਟ ਦੇ ਨਾਮ ਤੋਂ, ਤੇ ਰੀਅਲ ਹੋਰਰ ਸਟੋਰੀਜ਼ ਮੈਂ ਸਬਸਕ੍ਰਾਈਬਰ ਤੋਂ ਲੈਣਾ ਤੇ ਉਹ ਅੱਗੇ ਆਡੀਅੰਸ ਲਈ ਨਰੇਟ ਕਰਦਾ।
ਠੀਕ ਹੈ ਵੀਰੇ। ਮੰਨ ਲਓ ਇਹ ਕਹਿੰਦੇ ਵੀ ਰੀਅਲ ਆ, ਕੋਈ ਕ੍ਰੀਏਟ ਨਹੀਂ ਕਰਦੇ ਆਪਦੇ ਵੱਲੋਂ। ਮੈਂ ਵੀ ਇਹ ਪੁੱਛਿਆ, ਮੈਂ ਕਿਹਾ ਸ਼ਾਇਦ ਬਣਾ ਕੇ ਤੇ ਉਹ ਜਿਵੇਂ ਅੱਜ ਕੱਲ੍ਹ ਚੱਲਦਾ, ਪਰ ਇਹ ਕਹਿੰਦੇ ਪਹਿਲਾਂ ਮੈਂ ਰੀਅਲ ਉਹਨੂੰ ਸਟੱਡੀ ਕਰਕੇ ਸਾਰਾ ਕੁਝ ਫਿਰ ਉਹਦੇ ਸਟੋਰੀ ਬਣਾਉਂਦੇ ਆ। ਤੇ ਇਹ ਵੀ ਇੱਕ ਚਲੋ ਇੱਕ ਵੱਖਰਾ ਆਰਟ ਹੀ ਆ ਜੀ ਇਹ ਵੀ, ਹਨਾ? ਇਹ ਕਰੇਜ਼ ਹੁੰਦਾ ਬੰਦੇ ਦਾ, ਸ਼ੌਂਕ ਆਉਂਦਾ।
ਨਹੀਂ ਨਹੀਂ, ਡੈਫੀਨਿਟਲੀ।
ਹਾਂਜੀ ਹਾਂਜੀ ਹਾਂਜੀ
ਜਿਹੜੀ ਐਕਚੁਅਲ ਘਟਨਾ ਘਟੀ ਹੁੰਦੀ ਹੈ, ਉਸ ਬਾਰੇ ਸਾਰਾ ਕੁਝ ਪਤਾ ਕਰਕੇ ਉਸ ਤੋਂ ਬਾਅਦ ਉਹ ਪੂਰੀ ਸਟੋਰੀ।
ਜੀ ਵੀਰੇ, ਹਾਂਜੀ ਹਾਂਜੀ, ਬਸ ਸਟੱਡੀ ਕਰਨੀ ਪੈਂਦੀ ਉਹਨੂੰ ਬੜਾ ਕੁਛ।
ਜੀ ਜੀ।
ਹਾਂਜੀ ਹਾਂਜੀ ਹਾਂਜੀ। ਤੇ ਇਹ ਵੀਰ ਇੱਥੇ ਇਹਨਾਂ ਦਾ ਘਰ, ਇੱਥੇ ਇੱਥੇ ਰਹਿ ਰਹੇ ਨੇ ਤੇ ਮਿਲੇ ਆ ਤੇ ਵਧੀਆ ਲੱਗਾ। ਠੀਕ ਹੈ ਭਰਾ ਜੀ, thank you.
ਔਰ ਸਾਡੇ ਲਈ ਕੋਈ ਸੇਵਾ ਹੈ ਤਾਂ ਦੱਸੋ ਭਾਜੀ।
ਨਾ ਵੀਰੇ, thank you ਜੀ, ਬਸ ਇੰਨਾ ਹੀ ਬੜਾ ਤੁਸੀਂ ਮਿਲ ਗਏ।
ਤੇ ਆਲ ਦਾ ਬੈਸਟ ਭਾਜੀ ਤੁਹਾਡੀ ਅੱਗੇ ਦੀ ਜਰਨੀ ਲਈ, ਬਹੁਤ ਵਧੀਆ ਕੰਮ ਕਰ।
thank you ਵੀਰੇ, thank you, Thank you ਵੀਰੇ, thank you. ਲਓ ਚੌਂਕ ਚੋਂ ਸਤਾਈ ਵਾਲੇ ਚੌਂਕ ਚੋਂ ਆਪਾਂ ਇੱਧਰ ਜਾ ਰਹੇ ਹਾਂ ਤੇ ਬੂਥ ਖੜਾ ਤੇ ਆਪਾਂ ਇੱਥੋਂ ਦੁੱਧ ਲੈਂਦੇ ਹਾਂ। ਜਿੱਥੇ ਜਾਵਾਂਗੇ ਮੰਜ਼ਿਲ ਤੇ, ਉੱਥੇ ਜਾ ਕੇ ਚਾਹ ਬਣਾ ਕੇ ਪੀਵਾਂਗੇ। ਬਾਈ ਜੀ ਦੁੱਧ ਹੈ ਜੀ? ਪੈਕਟ ਵਾਲਾ ਨਾ ਦੇ ਦਾਂ, ਇੱਕ ਇੱਕ ਦੇ ਦਿਓ। ਬਹੁਤ। ਕਿੰਨੇ ਭਾਜੀ? ਤੀਹ ਰੁਪਏ। ਰੋਡ ਜਾ ਰਹੇ ਆ ਆਪਦੀ ਮੰਜ਼ਿਲ ਵੱਲ ਤੇ ਇੱਥੇ ਇੱਕ ਆ ਨਵੀਂ ਚੀਜ਼ ਦਿਸੀ ਵੇ- ਵੇਖਣ ਵਾਲੀ, ਤੇ ਮਨਾਰ ਬਣਾਈ ਆ ਤੇ ਵਿੱਚ ਬਣਾਏ ਆ ਮੋਰੇ, ਇਹ ਕਬੂਤਰਾਂ ਦਾ ਘਰ ਬਣਾਇਆ ਜੀ ਤੇ ਵਧੀਆ ਲੱਗਾ ਤੇ ਆਪਾਂ ਖੜ ਗਏ ਤੇ ਆਪ ਜੀ ਨਾਲ ਸਾਂਝੀ ਕੀਤੀ ਇਹ ਵੀਡੀਓ ਤੇ ਸੋਹਣੀ ਚੀਜ਼ ਹੈ। ਆਹ ਦੇਖੋ, ਬੜੇ ਹੀ ਘਰ ਨੇ ਤੇ ਇਹ ਕੋਈ ਪੰਛੀ ਪ੍ਰੇਮੀ ਹੈਗਾ ਜਿਹਨੇ ਬਣਾਇਆ। ਆਹ ਵੇਖੋ, ਬਹਿ ਗਿਆ ਕਬੂਤਰ, ਆਹ ਵੇਖੋ, ਵਾਹ ਜੀ ਵਾਹ। ਲਓ ਜੀ, ਆਪਾਂ ਅਨੂਪਗੜ੍ਹ ਤੋਂ ਬਾਹਰ ਆ ਗਏ ਆ ਤੇ ਸ਼ਹਿਰ ਵਿੱਚ ਭੀੜ ਭੜੱਕਾ ਜ਼ਿਆਦਾ ਸੀਗਾ, ਸ਼ੋਰ ਸ਼ਰਾਬਾ ਸੀ ਤੇ ਆਪਾਂ ਜ਼ਿਆਦਾ ਤਾਂ ਉੱਥੇ ਗੱਲਾਂ ਬਾਤਾਂ ਨਹੀਂ ਕੀਤੀਆਂ। ਤੇ ਜਿਹੜਾ ਇਹ ਅਨੂਪਗੜ੍ਹ ਆ, ਇਹ ਅਨੂਪਗੜ੍ਹ ਸੋਲਾਂ ਸੌ ਅਠੱਤਰ ਤੋਂ ਪਹਿਲਾਂ ਇਸ ਦਾ ਨਾਮ ਚੰਗੇਰ ਹੁੰਦਾ ਸੀ। ਚੰਗੇਰ ਤੇ ਭਾਟੀਆ ਸ਼ਾਸਕ ਹੁੰਦੇ ਸੀ ਇੱਥੇ। ਉਸ ਤੋਂ ਬਾਅਦ ਸੋਲਾਂ ਸੌ ਅਠੱਤਰ ਤੋਂ ਬਾਅਦ ਬੀਕਾਨੇਰ ਦੇ ਰਾਜਾ ਅਨੂਪ ਸਿੰਘ ਵੱਲੋਂ ਇਸ ਤੇ ਹਮਲਾ ਕੀਤਾ ਗਿਆ ਤੇ ਭਾਟੀਆ ਸ਼ਾਸਕਾਂ ਨੂੰ ਹਰਾ ਕੇ ਤੇ ਇਹ ਅਨੂਪਗੜ੍ਹ ਉਹਨੇ ਆਪਣੇ ਰਾਜ ਅਧੀਨ ਕਰ ਲਿਆ। ਤੇ ਇੱਥੇ ਇੱਕ ਕਿਲ੍ਹਾ ਵੀ ਬਣਾਇਆ ਗਿਆ ਅਨੂਪ ਰਾਜਾ ਅਨੂਪ ਸਿੰਘ ਵੱਲੋਂ ਤੇ ਉਹਦਾ ਨਾਮ ਅਨੂਪਗੜ੍ਹ ਰੱਖਿਆ ਗਿਆ। ਤੇ ਬਾਅਦ ਵਿੱਚ ਜਾ ਕੇ ਇਹਦਾ ਨਾਮ ਅਨੂਪ ਸਿੰਘ ਤੋਂ ਅਨੂਪਗੜ੍ਹ ਵੀ ਤਾਂ ਹੀ ਪਿਆ ਸੀ, ਪਹਿਲਾਂ ਚੰਗੇਰ ਸੀ। ਤੇ ਉੱਨੀ ਸੌ ਸੰਤਾਲੀ ਦੀ ਵੰਡ ਤੋਂ ਬਾਅਦ ਇਸ ਨੂੰ ਗੰਗਾ ਨਾਲ, ਸ਼੍ਰੀ ਗੰਗਾ ਨਗਰ ਨਾਲ ਜੋੜ ਦਿੱਤਾ ਗਿਆ ਜ਼ਿਲ੍ਹੇ ਵਜੋਂ। ਇਹਨੂੰ ਤਹਿਸੀਲ ਐਲਾਨਿਆ ਗਿਆ ਤੇ ਗੰਗਾ ਨਗਰ ਜ਼ਿਲ੍ਹਾ ਬਣਾਇਆ ਗਿਆ। ਦੋ ਹਜ਼ਾਰ ਤੇਈ ਵਿੱਚ ਲੰਮਾ ਪ੍ਰੋਟੈਸਟ ਚੱਲਿਆ, ਸ਼ਾਂਤਮਈ ਗਿਆਰਾਂ ਸਾਲਾਂ ਦਾ ਸ਼ਾਂਤਮਈ ਪ੍ਰੋਟੈਸਟ ਚੱਲਿਆ, ਜਿਸ ਤੋਂ ਬਾਅਦ ਇਸ ਅਨੂਪਗੜ੍ਹ ਨੂੰ ਗੰਗਾ ਨਗਰ ਤੋਂ ਵੱਖਰਾ ਇੱਕ ਜ਼ਿਲ੍ਹਾ ਬਣਾ ਦਿੱਤਾ ਗਿਆ। ਤੇ ਇਹ ਇਹਦੀ ਹਿਸਟਰੀ ਸੀ, ਇਹਨਾਂ ਕੁ ਇਤਿਹਾਸ ਸੀਗਾ। ਮੈਂ ਚਲ ਸੋਚਿਆ ਤੁਹਾਡੇ ਨਾਲ ਸਾਂਝਾ ਕਰ ਲਈਏ। ਤੇ ਆਪਾਂ ਵਧ ਰਹੇ ਹਾਂ ਸਤਾਈ ਏ ਵੱਲ।
ਅਰੇ ਬਾਹਰ ਹੋ ਤੁਸੀਂ?
ਹਾਂਜੀ ਹਾਂਜੀ
ਫਿਰ ਕੱਪੜੇ ਛੋਟੇ ਨਾ ਹੋ ਜਾਣ ਕਿਤੇ, ਕੱਪੜੇ ਨਾ ਛੋਟੇ ਹੋ ਜਾਣ।
ਹਾਂਜੀ, ਮੈਂ ਤੇਰੇ ਪਾ ਲਾਂਗਾ। ਹਾਂ, ਤੂੰ ਲੰਮਾ, ਤੂੰ ਬਹੁਤ ਲੰਮਾ ਜਵਾਨ ਆ, ਫਿਰ ਤੇਰੇ ਪੂਰੇ ਆ ਜਾਣਗੇ ਮੈਨੂੰ।
ਨਹੀਂ ਬਾਹਰ
ਹਾਂਜੀ ਅੰਕਲ ਜੀ।
ਇਦਾਂ ਦੀਆਂ ਝੜੀਆਂ ਝੜੀਆਂ ਜਿਹੀਆਂ ਸੜਕ ਤੇ ਲਿੰਕ ਰੋਡਾਂ ਤੇ ਬਹੁਤ ਮਿਲਦੀਆਂ। ਦੋਵੇਂ ਪਾਸੇ ਕਿੱਕਰਾਂ, ਇੱਧਰ ਤਾਂ ਜੰਗਲ ਜਿਹਾ ਬਣਿਆ ਕਿੱਕਰਾਂ ਦਾ ਕਾਫੀ ਲੰਮਾ, ਤੇ ਇੱਧਰ ਨਰਮਾ ਲੱਗਾ, ਖੇਤੀ ਹੋ ਰਹੀ ਤੇ ਬੜਾ ਵਧੀਆ ਮਾਹੌਲ ਬਣਿਆ ਹੋਇਆ, ਛਾਂ ਠੰਡੀ ਠਾਰ। ਇਹ ਪਿੰਡਾਂ ਦੇ ਨਾਂ ਜੀ। ਇਹ ਆ ਜੀ ਘਰ ਰਾਜਸਥਾਨ ਦੇ, ਕੱਚੀਆਂ ਕੰਧਾਂ ਦੇ ਘਰ ਵਿੱਚ ਵਸਣਾ ਪਊਗਾ। ਤੇ ਰਾਜਸਥਾਨ ਟੱਚ ਟੱਚ ਕੀ ਰਸਤਾ ਹੀ ਆ ਹੈਂ।
ਘਰਾਟ ਬੈਂਕ ਚ ਬੋਲ ਰਹੇ ਜੀ? ਘਰਾਟ ਬੈਂਕ ਚੋਂ, ਘਰਾਟ ਬੈਂਕ ਚੋਂ ਬੋਲ ਰਹੇ ਜੀ?
ਲਓ ਜੀ, ਇਹ ਆ ਗਿਆ ਚਰਸਤਾ ਤੇ ਇਥੋਂ ਆਪਾਂ ਮੁੜ ਜਾਣਾ। ਹਾਂਜੀ, ਤੇ ਲਓ ਜੀ, ਇਹ ਆ ਲੈਲਾ ਮਜਨੂ ਦੀ ਮਜ਼ਾਰ। ਆਪਕਾ ਹਾਰਦਿਕ ਸਵਾਗਤ ਹੈ, ਚੱਕ ਛੇ ਐਮ ਐਸ ਆਰ। ਲਓ ਜੀ, ਇਹ ਲੱਗਾ ਸੀ ਗੇਟ ਮਜ਼ਾਰ ਦਾ ਬੜਾ, ਤੇ ਹੁਣ ਇੱਥੋਂ ਹੈਗੀ ਆ ਦੋ ਢਾਈ ਕਿਲੋਮੀਟਰ ਆ ਮਜ਼ਾਰ, ਤੇ ਇਹ ਸਿੰਗਲ ਰੋਡ ਤੇ ਹੈ ਜੀ। ਇਧਰ ਖੇਤਾਂ ਖੂਤਾਂ ਲਈ ਆ, ਚੱਲਦੇ ਆ ਉੱਥੇ। ਤੇ ਇੱਥੇ ਲੋਕਲ ਘਰ ਇਹ ਪੱਕੇ ਆ ਤਕਰੀਬਨ, ਬਹੁਤ ਘੱਟ ਕੱਚੇ ਆ ਅਜੇ। ਲਓ ਜੀ, ਇਹ ਆ ਮਜ਼ਾਰ ਦਾ ਗੇਟ। ਵਿੱਚੇ ਮੰਨ ਲਓ ਮੈਨੂੰ ਲੱਗਦਾ ਕੋਈ ਸਰਕਾਰੀ ਅਦਾਰਾ ਸਕੂਲ ਵੀ ਆ, ਤੇ ਇਹ ਲੈਲਾ ਮਜਨੂ ਦਾ ਮੇਨ ਗੇਟ ਵੀ ਆ ਮੁੱਖ, ਤੇ ਇਹਦਾ ਟਾਵਰ ਲੱਗਾ ਤੇ ਇਹ ਰਾਹ ਜਾ ਰਿਹਾ ਲੈਲਾ ਮਜਨੂ ਦੀ ਮਜ਼ਾਰ ਵੱਲ। ਲਓ ਜੀ, ਆਪਾਂ ਪਹੁੰਚ ਗਏ ਆ ਮਜ਼ਾਰ ਤੇ। ਤੇ ਕਿਹਦੀ ਮਜ਼ਾਰ ਆ? ਲੈਲਾ ਮਜਨੂ ਦੀ। ਜਿਹੜੀਆਂ ਆਪਾਂ ਨਿੱਕੇ ਹੁੰਦਿਆਂ ਸਟੋਰੀਆਂ ਕਹਾਣੀਆਂ ਸੁਣਦੇ ਰਹੇ, ਕਿਤਾਬਾਂ ਵਿੱਚ ਪੜ੍ਹਦੇ ਰਹੇ, ਹੀਰ ਰਾਂਝੇ, ਸੱਸੀ ਪੁੰਨੂ, ਮਿਰਜ਼ਾ ਸਾਹਿਬਾ, ਤੇ ਇਹ ਆ ਜੀ ਲੈਲਾ ਮਜਨੂ। ਲੈਲਾ ਮਜਨੂ ਦਾ ਇਹ ਮਜ਼ਾਰ ਆ ਜੀ। ਤੇ ਇਹ ਇੱਕ ਹੀ ਮਜ਼ਾਰ ਆ ਜਿਹੜੀ ਇੱਥੇ ਅਨੂਪਗੜ੍ਹ ਕੋਲ ਆ ਜੀ। ਤੇ ਆਪਾਂ ਇੱਥੇ ਪਹੁੰਚ ਗਏ ਆ ਤੇ ਇੱਥੇ ਜਿਹੜੀਆਂ ਉਹਨਾਂ ਦੀਆਂ ਫੋਟੋਆਂ ਪਈਆਂ ਉਹ ਵੀ ਆਪਾਂ ਤੁਹਾਨੂੰ ਦਿਖਾਉਣੇ ਆ, ਤੇ ਅੰਦਰ ਚੱਲਦੇ ਆ ਤੇ ਮਜ਼ਾਰ ਦੇਖਦੇ ਆ। ਤੇ ਮੈਨੂੰ ਲੱਗਦਾ ਵੀ ਕਿਸੇ ਨੇ ਪਹਿਲਾਂ ਨਹੀਂ ਦੇਖੀ ਹੋਊਗੀ ਮਜ਼ਾਰ ਲੈਲਾ ਮਜਨੂ ਦੀ, ਤੇ ਅੱਜ ਤੁਹਾਨੂੰ ਇਹ ਦਿਖਾਉਣੇ ਆ ਤੇ ਵਿਖਾਉਣੇ ਆ ਕਿ ਲੈਲਾ ਮਜਨੂ ਦੀ ਅਸਲੀ ਤਸਵੀਰ ਕਿੱਦਾਂ ਦੇ ਸੀ ਲੈਲਾ ਮਜਨੂ। ਲਓ ਜੀ, ਇਹ ਮਜ਼ਾਰ ਲੈਲਾ ਮਜਨੂ ਦੀ, ਤੇ ਆਪਾਂ ਚੱਲਦੇ ਆ ਅੰਦਰ ਤੇ ਦੇਖਦੇ ਆ ਅੰਦਰ ਦਾ ਕੀ ਸੀਨ ਆ, ਕੀ ਦ੍ਰਿਸ਼ ਆ। ਤੇ ਇਹ ਬਾਹਰ ਦਾ ਗੇਟ ਆ ਤੇ ਇਹ ਆ ਜੀ ਅੰਦਰ ਮਜ਼ਾਰ ਲੈਲਾ ਮਜਨੂ ਦੀ। ਤੇ ਇਹ ਕਹਿੰਦੇ ਵੀ ਇੱਥੇ ਉਹਨਾਂ ਨੂੰ ਦਫਨਾਇਆ ਗਿਆ ਸੀ ਲੈਲਾ ਮਜਨੂ ਨੂੰ। ਤੇ ਹੋ ਸਕਦਾ ਇਹਨਾਂ ਚੋਂ ਨਾ ਲੈਲਾ ਦੀ ਮਜ਼ਾਰ ਇਹ ਮਜਨੂ ਦੀ ਹੋਵੇ, ਇਹ ਲੈਲਾ ਦੀ ਹੋਵੇਗੀ। ਬਾਕੀ ਕਹਿੰਦੇ ਵੀ ਇਹ ਜਿਹੜੇ ਮਜਨੂ ਆ ਤੇ ਲੈਲਾ, ਇਹਨਾਂ ਬਾਰੇ ਹੋਰ ਵੀ ਬੜਾ ਦੰਦ ਕਥਾਵਾਂ ਨੇ। ਤੇ ਬਾਕੀ ਆਪਾਂ ਇਹ ਛੋਟੇ ਹੁੰਦੇ ਕਿਤਾਬਾਂ 'ਚ ਪੜ੍ਹਦੇ ਹੁੰਦੇ ਸਾਂ, ਅੱਜ ਇਹ ਅੱਖੀਂ ਵੇਖਣ ਦਾ ਮੌਕਾ ਮਿਲਿਆ।
ਤੇ ਇਹ ਜੋਤ ਇੱਥੇ ਜਗਾਈ ਜਾਂਦੀ ਇਹਨਾਂ ਵੱਲੋਂ, ਇੱਥੇ ਜਗਦੀ ਰਹਿੰਦੀ ਹੈ। ਤੇ ਇਹ ਆ ਜੀ ਅਸਲੀ ਲੈਲਾ ਮਜਨੂੰ ਦੀ ਤਸਵੀਰ। ਤੇ ਇੱਕ ਹੀ ਤਸਵੀਰ ਹੈ ਇੱਥੇ, ਬਾਕੀ ਕਾਫੀ ਪੁਰਾਣੀ ਆ ਤੇ ਬਾਕੀ ਸਾਫ ਸਫਾਈ ਥੋੜ੍ਹਾ ਥੋੜ੍ਹੀ ਜਿਹੀ ਮੈਲੀ ਹੋਈ ਪਈ ਹੈ। ਲਓ ਜੀ, ਇਹ ਆ ਜੀ ਕਹਿੰਦੇ ਅਸਲੀ ਫੋਟੋ ਲੈਲਾ ਮਜਨੂੰ ਦੀ। ਤੇ ਅਰਬ 'ਚ, ਅਰਬ ਦੇ ਨੇ, ਅਰਬ 'ਚ ਸੀਗੇ ਜਨਮੇ ਹੋਏ ਤੇ ਮਰੇ ਇੱਥੇ ਆ ਕੇ ਨੇ। ਤੇ ਜੋ ਇਹ ਦੀਵੇ ਜਗਦੇ ਰਹਿੰਦੇ ਇੱਥੇ। ਤੇ ਇਹ ਆ ਜੀ ਮਜ਼ਾਰ, ਤੇ ਲੋਕਾਂ ਲੋਕੀ ਆ ਕੇ ਇੱਥੇ ਚਾਦਰਾਂ ਚੜਾਉਂਦੇ ਨੇ। ਇਹ ਆ ਕੇ ਜਿਹੜੇ ਅੱਜ ਦੇ ਮਜਨੂੰ ਨੇ ਤੇ ਲੈਲਾ ਜਿਹੜੇ ਅੱਜ ਦੇ ਜ਼ਮਾਨੇ 'ਚ ਨੇ, ਉਹ ਇੱਥੇ ਆ ਕੇ ਧਾਗੇ ਬੰਨ੍ਹਦੇ ਆ, ਗਾਨੇ ਬੰਨ੍ਹਦੇ ਕਈ। ਤੇ ਬਾਕੀ ਇੱਥੇ ਹੋਰ ਵੀ ਨੇਚ ਸ਼ਰਧਾ ਹੈਗੀ ਲੋਕਾਂ ਦੀ, ਉਹ ਆ ਕੇ ਵੀ ਇੱਥੇ ਮੇਲਾ ਕਰਦੇ ਆ। ਉਹ ਤੁਹਾਨੂੰ ਬਾਅਦ 'ਚ ਇੱਥੇ ਤੁਹਾਡੇ ਨਾਲ ਕਰਦੇ ਆ ਗੱਲ। ਤੇ ਇਹ ਆ ਜੀ ਮਜ਼ਾਰ ਲੈਲਾ ਮਜਨੂੰ ਦੀ। ਲਓ ਜੀ, ਆਪਾਂ ਖੜੇ ਇਸ ਟਾਈਮ ਲੈਲਾ ਮਜਨੂੰ ਦੀ ਮਜ਼ਾਰ ਤੇ। ਤੇ ਛੋਟੇ ਹੁੰਦੇ ਆਪਾਂ ਕਿਤਾਬਾਂ ਵਿੱਚ ਪੜ੍ਹਦੇ ਹੁੰਦੇ ਸੀਗੇ, ਸੁਣਿਆ ਸੀ, ਫਿਲਮਾਂ ਵੇਖੀਆਂ ਸੀ, ਲੈਲਾ ਮਜਨੂੰ ਬਾਰੇ ਸੁਣਿਆ ਸੀ। ਤੇ ਇਹ ਆ ਮਜ਼ਾਰ ਲੈਲਾ ਮਜਨੂੰ ਦੀ। ਇਹ ਲੈਲਾ ਦੀ ਮਜ਼ਾਰ ਆ ਨੀਵੀਂ, ਇਹ ਮਜਨੂੰ ਦੀ ਮਜ਼ਾਰ ਆ ਉੱਚੀ। ਤੇ ਇਹ ਜਿਹੜੇ ਲੈਲਾ ਮਜਨੂੰ ਹੋਏ ਨੇ, ਅਰਬ ਦੇ ਹੋਏ ਨੇ, ਅਰਬ 'ਚ ਹੋਏ ਸੀਗੇ। ਤੇ ਅਰਬ 'ਚ ਜਦੋਂ ਲੈਲਾ ਮਜਨੂੰ ਦਾ ਪਤਾ ਉਹਦੇ ਭਰਾਵਾਂ ਨੂੰ ਲੱਗਾ ਲੈਲਾ ਦੇ ਨੂੰ, ਤਾਂ ਉਹ ਇਹਨੂੰ ਮਾਰਨ ਵਾਸਤੇ ਭੱਜੇ। ਤਾਂ ਇਹ ਦੋਵੇਂ ਭੱਜ ਕੇ ਉੱਥੋਂ ਭੜਕਦੇ ਦਰ ਭੜਕਦੇ ਭੜਕਦੇ ਇਹ ਗੰਗਾ ਨਗਰ ਦੇ ਇਹ ਅਨੂਪਗੜ੍ਹ ਦੇ ਪੰਜੌਰ ਜ਼ਿਲ੍ਹੇ ਕੋਲ, ਪਿੰਡ ਪੰਜੌਰ ਕੋਲ ਆ ਗਏ। ਤੇ ਇੱਥੇ ਆ ਕੇ ਮਾਰੂਥਲ ਸੀ ਉਦੋਂ, ਕੁਛ ਲਾਗੇ ਤਾਗੇ ਨਹੀਂ ਸੀ, ਰੇਤਾ ਹੀ ਰੇਤਾ ਸੀਗੀ। ਤੇ ਇਹਨਾਂ ਦੀ ਜਿਹੜੀ ਮੌਤ ਆ, ਉਹ ਕਹਿੰਦੇ ਵੀ ਪਿਆਸ ਨਾਲ ਹੋ ਗਈ ਸੀ, ਪਾਣੀ ਨਹੀਂ ਕਿਤੇ ਮਿਲਿਆ ਇਹਨਾਂ ਨੂੰ ਤੇ ਪਿਆਸ ਨਾਲ ਹੀ ਮੌਤ ਹੋ ਗਈ ਸੀ। ਫਿਰ ਜਦੋਂ ਲੋਕਾਂ ਨੂੰ ਪਤਾ ਲੱਗਾ ਤਾਂ ਫਿਰ ਉਹਨਾਂ ਨੇ ਇਹਨਾਂ ਦੋਵਾਂ ਨੂੰ ਇੱਥੇ ਇਕੱਠਾ ਹੀ ਦਫਨਾ ਦਿੱਤਾ ਸੀ, ਲੈਲਾ ਤੇ ਮਜਨੂੰ ਦੀ। ਤੇ ਇੱਥੇ ਇੱਕ ਉਹਨਾਂ ਦੀ ਫੋਟੋ ਲੱਗੀ ਆ। ਇਹ ਗਿਆਰ੍ਹਵੀਂ ਸ਼ਤਾਬਦੀ ਦੇ ਹੋਏ ਨੇ, ਬੜੇ ਪੁਰਾਣੇ ਆ। ਬਾਕੀ ਹੋਰ ਵੀ ਬੜੀਆਂ ਦੰਦ ਕਥਾਵਾਂ ਨੇ, ਇਤਿਹਾਸ ਹੋਰ ਵੀ ਬੜੇ ਇਹਨਾਂ ਬਾਰੇ ਦੱਸਿਆ ਜਾਂਦਾ ਵੀ ਵੱਖੋ ਵੱਖਰਾ। ਬਾਕੀ ਜਿਹੜੀ ਇੱਥੋਂ ਦੀ ਦੱਸਿਆ ਜਾਂਦਾ ਉਹ ਇਹ ਆ। ਤੇ ਬਾਕੀ ਇੱਥੇ ਮੇਲਾ ਲੱਗਦਾ ਕਹਿੰਦੇ, ਇਹ ਬਾਈ ਬਾਹਰ ਬੈਠੇ ਨੇ, ਪੁੱਛਦੇ ਉਹਨਾਂ ਨੂੰ, ਕਹਿੰਦੇ ਇੱਥੇ ਮੇਲਾ ਲੱਗਦਾ ਹਰ ਸਾਲ। ਹਾਂਜੀ, ਗਿਆਰਾਂ ਤਰੀਕ ਨੂੰ ਮੇਲਾ ਹੁੰਦਾ ਵਾ ਤੇ ਕਹਿੰਦੇ ਵੀ ਲੱਖਾਂ ਦੇ ਹਿਸਾਬ ਨਾਲ ਲੋਕ ਆਉਂਦੇ ਤੇ ਇੱਥੇ ਰਹਿੰਦੇ ਵੀ ਆ ਤੇ ਮੰਨਤਾਂ ਕਰਦੇ ਆ, ਚਾਦਰਾਂ ਚੜਾਉਂਦੇ, ਪ੍ਰਸ਼ਾਦ ਚੜਾਉਂਦੇ ਆ। ਬਾਕੀ ਆਪੋ ਆਪਣੀ ਸ਼ਰਧਾ ਹੈ ਜੀ ਜਿਵੇਂ ਕਿਸੇ ਦੀ। ਬਾਕੀ ਇੱਥੇ ਮਜ਼ਾਰ ਤੇ ਆ ਕੇ ਬੜਾ ਲੋਕ ਦੱਸਦੇ ਆ ਕਿ ਬੜੇ ਲੋਕ ਆ ਕੇ ਇੱਥੇ ਸੁੱਖ ਦੇ ਸੁੱਖਾਂ ਸੁੱਖਦੇ ਨੇ। ਬਾਕੀ ਚਲੋ ਜਿਵੇਂ ਕਿਸੇ ਦੀ ਸ਼ਰਧਾ ਹੈ। ਤੇ ਆਪਾਂ ਅੱਜ ਮਜ਼ਾਰ ਤੇ ਪਹੁੰਚੇ ਹਾਂ। ਅੱਜ ਗਿਆਰਾਂ ਤਰੀਕ, ਦਿਨ ਮੰਗਲ ਮੰਗਲਵਾਰ, ਦਿਨ ਮੰਗਲਵਾਰ ਅੱਜ ਆਪਾਂ ਇੱਥੇ ਪਹੁੰਚੇ ਹਾਂ ਜੀ ਪੰਜੌਰ 'ਚ ਤੇ ਅਨੂਪਗੜ੍ਹ, ਤੇ ਆਪਾਂ ਅੱਗੇ ਸਫ਼ਰ ਕਰਨਾ ਵਾ। ਤੇ ਇਹ ਮਜ਼ਾਰ ਤੁਹਾਨੂੰ ਦਿਖਾਉਣ ਵਾਸਤੇ ਅੱਜ ਆਏ ਸਾਂ। ਇੱਕ ਫੋਟੋ ਲਿਓ, ਮੈਂ ਤੁਹਾਨੂੰ ਦਿਖਾ ਦਿੰਦਾ। ਇੱਕ ਫੋਟੋ ਆ ਜੀ ਇੱਥੇ ਜਿਹੜੀ ਇਹ ਕਹਿੰਦੇ ਵੀ ਅਸਲੀ ਆ ਫੋਟੋ। ਤੇ ਫੋਟੋ ਇੱਕ ਹੀ ਰੱਖੀ ਆ ਇਹਨਾਂ ਨੇ, ਉਹਦੀ ਹੋਰ ਕੋਈ ਫੋਟੋ ਨਹੀਂ ਛਪਣ ਦਿੱਤੀ, ਨਾ ਛਪਾਈ ਆ। ਹਾਂ, ਵੀਡੀਓ ਫੋਟੋਆਂ ਜ਼ਰੂਰ ਆ, ਬਾਕੀ ਇੱਥੇ ਹੀ ਮਿਲਦੀ ਫੋਟੋ ਇਹ।
ਤੇ ਇਹ ਆ ਜੀ ਲੈਲਾ ਤੇ ਮਜਨੂ। ਇਹ ਹੈਗੇ ਅਰਬ ਦੇ ਨੇ, ਬਸ ਇਹ ਆ ਵੀ ਭੜਕਦੇ ਭੜਕਦੇ ਜਦੋਂ ਇਹਨਾਂ ਦੇ ਮਗਰ ਲੱਗੇ ਤੇ ਡਰਦੇ ਨੇ, ਇੰਨੇ ਕੁ ਡਰ ਗਏ ਕਿ ਇੱਥੇ ਇੱਧਰ ਗੰਗਾ ਨਗਰ ਆ ਗਏ ਆ ਗਏ ਤੇ ਇੱਥੇ ਇਹਨਾਂ ਦੀ ਪਿਆਸ ਨਾਲ ਮੌਤ ਹੋ ਗਈ। ਤੇ ਇਹ ਦੀਵੇ ਬਲਦੇ ਰਹਿੰਦੇ ਆ। ਤੇ ਭਾਊ ਬਾਹਰ ਬੈਠਾ ਵਾ, ਆਪਾਂ ਉਹਨੂੰ ਮਿਲਦੇ ਆ, ਪੁੱਛਦੇ ਆ ਉਹਨੂੰ ਬਾਕੀ। ਤੇ ਇਹ ਪਿੱਛੇ ਜਿਹੜੇ ਬਣੇ ਤੁਸੀਂ ਦੇਖ ਰਹੇ ਹੋ, ਇਹ ਕਮਰੇ ਬਣੇ ਹੋਏ ਨੇ। ਜਦੋਂ ਕਹਿੰਦੇ ਮੇਲਾ ਲੱਗਦਾ ਤਾਂ ਫਿਰ ਇੱਥੇ ਲੱਖਾਂ ਦੇ ਹਿਸਾਬ ਨਾਲ ਸੰਗਤ ਆਉਂਦੀ ਹੈ ਤੇ ਉਹ ਇੱਥੇ ਰਹਿੰਦੇ ਆ। ਤੇ ਸੁਣਿਆ ਦੱਸਿਆ ਭਾਊ ਜੀ ਨੇ ਬੈਠੇ ਨੇ ਬਾਹਰ, ਤੇ ਪੁੱਛਦੇ ਆਪਾਂ ਚੱਲ ਕੇ ਇਹਨਾਂ ਨੂੰ। ਤੇ ਇਹ ਮਜ਼ਾਰ ਆ ਜਿਹੜੀ ਇਹ ਬਣੀ ਹੋਈ। ਆਪਾਂ ਜੀ ਇਹ ਪਿੰਡ ਬੰਜੌਰ ਵਿੱਚ ਖੜੇ ਆ। ਇਹ ਜਿਹੜੀ ਆਪਣਾ ਬਣੀ ਆ ਮਜ਼ਾਰ ਬਣੀ ਆ ਪਿੰਡ ਬਜੌਰ ਵਿੱਚ, ਹਨਾ ਜੀ। ਤੇ ਉਦੋਂ ਪਹਿਲਾਂ ਇੱਥੇ ਰੇਤਾਂ ਹੁੰਦੇ ਟਿੱਬੇ ਹੁੰਦੇ ਸੀਗੇ, ਜਦੋਂ ਦੀ ਇਹ ਪੁਰਾਣੀ ਗਿਆਰ੍ਹਵੀਂ ਸ਼ਤਾਬਦੀ ਦੀ, ਇਹ ਅੱਠ ਸੌ ਸਾਲ ਪੁਰਾਣੀ ਗੱਲ ਹੈ ਜੀ। ਤੇ ਇਹ ਇੱਥੇ ਹੁੰਦੇ ਆ ਭਾਈ ਜੀ, ਭਾਊ ਜੀ, ਇਹ ਇੱਥੇ ਚਾਦਰ ਰੱਖੀ ਹੈ ਨਾ, ਤੇ ਇਹ ਪ੍ਰਸ਼ਾਦ ਪਿਆ ਜੀ। ਤੁਸੀਂ ਚਾਦਰ ਵੀ ਚੜਾ ਸਕਦੇ, ਨਾਲ ਪ੍ਰਸ਼ਾਦ ਤੇ ਨਾਲ ਅਗਰਬੱਤੀਆਂ। ਤੇ ਇਹ ਭਾਊ ਜੀ ਇੱਥੇ, ਭਾਊ ਜੀ ਤੁਸੀਂ ਦੂਜਾ ਇੱਥੇ ਹੀ ਰਹਿੰਦੇ ਹੋ ਚੌਵੀ ਘੰਟੇ ਕਿ ਚਲੇ ਜਾਂਦੇ ਘਰੇ ਫਿਰ?
ਸ਼ਾਮ ਚਲੇ ਜਾਂਦੇ।
ਸ਼ਾਮ ਨੂੰ ਚਲੇ ਜਾਂਦੇ। ਤੁਸੀਂ ਪੱਕੇ ਇੱਥੇ ਹੀ ਹੁੰਦੇ ਹੋ, ਜਦੋਂ ਵੀ ਕੋਈ ਆਵੇ ਤੁਸੀਂ ਮਿਲੋਗੇ? ਠੀਕ ਆ, ਠੀਕ ਆ। ਤੇ ਇਹ ਦੂਜਾ ਆਪਣਾ ਕਿੰਨਾ ਚਿਰ ਹੋ ਗਿਆ ਤੁਹਾਨੂੰ ਇੱਥੇ ਜੀ?
ਮੈਨੂੰ ਹੋ ਗਿਆ ਅੱਠ ਨੌ ਸਾਲ।
ਅੱਠ ਨੌ ਸਾਲ। ਤੇ ਮੇਲਾ ਕਿੰਨੀ ਤਰੀਕ ਨੂੰ ਹੁੰਦਾ ਜੀ?
ਗਿਆਰਾਂ ਤੋਂ ਪੰਦਰਾਂ ਜੂਨ।
ਗਿਆਰਾਂ ਤੋਂ ਪੰਦਰਾਂ ਜੂਨ ਜੂਨ ਨੂੰ। ਤੇ ਕਿੰਨਾ ਕੁ ਇਕੱਠ ਹੋ ਜਾਂਦਾ ਜੀ ਇੱਥੇ?
ਹੋ ਹੀ ਜਾਂਦਾ ਲੱਖ ਬੰਦਾ।
ਲੱਖ ਬੰਦਾ ਹੋ ਜਾਂਦਾ। ਤੇ ਰਿਹਾਇਸ਼ ਫਿਰ ਤਾਂ ਬਣੀ ਹੈ ਜੀ, ਬੰਦਾ ਮੁਲਕ ਜ਼ਿਆਦਾ ਹੋਣ ਕਰਕੇ ਲੋਕ ਰਹਿੰਦੇ ਇੱਥੇ ਆ ਕੇ, ਤੇ ਉੱਦਾਂ ਵੀ ਅੱਗੇ ਪਿੱਛੇ ਲੋਕ ਆਉਂਦੇ ਜਾਂਦੇ ਰਹਿੰਦੇ ਆ।
ਰੋਜ਼ ਹੀ ਆਈ ਜਾਂਦੇ।
ਠੀਕ ਹੈ ਜੀ, ਠੀਕ ਹੈ, ਠੀਕ ਹੈ। ਹਾਂਜੀ,
ਹੋਰ ਬਾਈ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ, ਹੋਰ ਠੀਕ ਠਾਕ ਹੋ ਜੀ?
ਹਾਂਜੀ, ਠੀਕ ਹੈ।
ਗਿਆਰਾਂ ਤੇ ਪੰਦਰਾਂ ਜੂਨ, ਗਿਆਰਾਂ ਤੋਂ ਪੰਦਰਾਂ ਜੂਨ। ਹੋਰ ਵੀਰ ਜੀ, ਆਪਣਾ ਕਿਹੜਾ ਪਿੰਡ ਹੈ ਜੀ?
ਠੀਕ ਹੈ। ਆਹੀ ਪਿੰਡ ਬਿਜੋਰ।
ਆਹੀ ਪਿੰਡ ਆ।
ਹਾਂਜੀ।
ਤੇ ਮਜ਼ਾਰ ਬਾਰੇ ਜਾਣਦੇ ਹੋ ਫਿਰ ਪੂਰਾ?
ਬਾਜ਼ਾਰ ਬਾਰੇ ਤਾਂ ਬਾਬਾ ਜੀ ਦੱਸਣਗੇ। ਹਾਂ, ਮੇ ਮੇਲਾ ਲੱਗਦਾ।
ਜਾਣ- ਦਾ- ਬਾਬਾ ਜੀ ਤਾਂ ਦੱਸੀ ਜਾਂਦੇ ਹੈ।
ਹਾਂ ਹਾਂ, ਮੇਲਾ ਲੱਗਦਾ ਬਹੁਤ ਤਕੜਾ।
ਮੇਲਾ ਵੇਂਹਦੇ ਹੁੰਦੇ ਫਿਰ? ਮੇਲਾ ਫਿਰ ਪੂਰਾ ਭਰਦਾ, ਦੂਰੋਂ ਦੂਰੋਂ ਲੋਕ ਆਉਂਦੇ ਆ।
ਹਾਂਜੀ, ਬਹੁਤ ਦੂਰ ਦੂਰ।
ਇਹ ਹੈ ਤਾਂ ਵੈਸੇ ਅ, ਬਾਬਾ ਜੀ ਅ, ਅਰਬ ਦੇ ਸੀ ਹਨਾ? ਠੀਕ ਹੈ ਜੀ। ਤੇ ਇੱਥੇ ਆ ਕੇ ਫਿਰ ਇਹ ਵਿਚਾਰੇ ਜਦੋਂ ਇਹਨਾਂ ਦੀ ਅ, ਮੌਤ ਹੋਈ ਹਨਾ। ਤੇ ਜਿਹੜੀ ਉੱਚੀ ਅ, ਮਜ਼ਾਰ ਆ ਉਹ ਮਜਨੂ ਦੀ ਆ, ਜਿਹੜੀ ਨੀਵੀਂ ਆ ਉਹ ਲੈਲਾ ਦੀ ਆ। ਠੀਕ ਹੈ ਜੀ। ਨਾਮ ਕੀ ਭਾਊ ਜੀ ਆਪਣਾ?
ਮੇਰਾ ਨਾਮ ਮਹਿੰਦਰ ਸਿੰਘ।
ਮਹਿੰਦਰ ਸਿੰਘ, ਠੀਕ ਹੈ ਜੀ, ਪੰਜਾਬੀ ਭਾਊ ਆ।
ਆਪਣੇ ਇਧਰੋਂ।
ਇਹ ਲੈਲਾ ਮਜਨੂ ਦੀ ਮਜ਼ਾਰ ਤੇ ਲੱਗਾ ਜੀ ਬੋਰਡ, ਤੇ ਉਹ ਕੁਝ ਲਿਖਿਆ ਹੈ ਉਹਦੇ ਬਾ- ਉਹਨਾਂ ਬਾਰੇ, ਲੈਲਾ ਮਜਨੂ ਕੀ ਮਜ਼ਾਰ। ਤੇ ਇਹ ਸਾਰਾ ਹਿੰਦੀ ਥੱਲੇ ਲਿਖਿਆ ਹੈ ਉਹਨਾਂ ਬਾਰੇ। ਮੇਲੇ ਜਿਹੜਾ ਗਿਆਰਾਂ ਤੋਂ ਲੈ ਕੇ ਪੰਦਰਾਂ ਜੂਨ ਤੱਕ ਮੇਲਾ ਹੁੰਦਾ ਕਹਿੰਦੇ, ਤੇ ਬਹੁਤ ਭਰਦਾ। ਤੇ ਇਹ ਬਾਹਰ ਮਜ਼ਾਰ ਤੋਂ।
ਕੋਈ ਗੱਲ ਨਹੀਂ ਯਾਰ ਖਾਨ।
ਹਾਂਜੀ, ਲ- ਲਓ ਜੀ, ਆਪਾਂ ਅਹ, ਲੈਲਾ ਮਜਨੂ ਦੀ ਮਜ਼ਾਰ ਤੇ ਆਏ ਸੀਗੇ ਤੇ ਵੇਖ ਕੇ ਆਏ ਆ, ਤੇ ਇਹ ਪਿੱਛੇ ਬੋਰਡ ਲੱਗਾ, ਇਧਰੋਂ ਆਏ। ਇਹ ਵੀਰ ਜੀ ਨੇ ਇੱਥੋਂ, ਤੁਸੀਂ ਬੰਜੌਰ ਦੇ ਹੀ ਹੋ?
ਹਾਂਜੀ, ਬੰਜੋਰ ਦੇ, ਉੱਥੇ ਢਾਣੀ ਆਪਣਾ ਘਰ ਹੈ।
ਮਿੰਜੌਰ ਤੋਂ ਵੀਰ ਜੀ ਆਏ ਤੇ ਖੜੇ ਤੇ ਮਿਲੇ, ਤੇ ਇਹ ਇਹਨਾਂ ਨੇ ਸੌ ਰੁਪਇਆ ਦਿੱਤਾ ਪਿਆਰ, ਕਹਿੰਦੇ ਵੀ ਸਾਡੇ ਪਿੰਡ ਆਏ ਹੋ ਤੇ ਜਿਵੇਂ ਤੁਸੀਂ ਪਹਿਲੀ ਵਾਰ ਆਏ ਹੋ ਤੇ ਇਹ ਤੁਹਾਨੂੰ ਸ਼ਗਨ ਭਰਾਵਾਂ ਵੱਲੋਂ, ਵੱਡੇ ਭਰਾਵਾਂ ਵੱਲੋਂ।
ਪਿਆਰ ਸਤਿਕਾਰ ਦਿੱਤਾ। ਹਾਂ, ਬੜਾ ਪਹਿਲੀ ਵਾਰੀ ਆਏ ਹਾਂ। ਸ਼ਗਨ ਭਰਾਵਾਂ ਵੱਲੋਂ।
ਚਲੋ ਆਪਾਂ ਪਿਆਰ ਆ ਲੈ ਕਰਕੇ ਲੈ ਲਿਆ, ਪਰ ਉਦਾਂ ਨਹੀਂ ਲੈਂਦੇ, ਪਿਆਰ ਕਰਕੇ ਲੈ ਲਿਆ।
ਹਾਂਜੀ, ਬਸ ਪਿਆਰ।
ਤੇ ਨਾਮ ਕੀ ਆਪਣਾ ਵੀਰ ਜੀ?
ਕੁਲਦੀਪ ਸਿੰਘ ਭੱਟੀ son of Sukhdev Singh Bhatti, ਪਲੱਸ ਦਾਦਾ ਜੀ ਦਾ ਨਾਮ ਬਾਵਾ ਸਿੰਘ ਹੈ।
ਕੁਲਦੀਪ ਸਿੰਘ Bhatti. ਠੀਕ ਹੈ ਵੀਰ ਜੀ, ਠੀਕ ਹੈ,
Okay, thank you, many many thanks for you, welcome.
ਠੀਕ ਹੈ ਵੀਰੇ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀਰ ਜੀ। Thank you ਜੀ, thank you.
ਇਹ ਬੱਚੇ ਆਏ ਨੇ ਆਪਣੇ ਮਗਰ ਤੇ ਵੇਖ ਕੇ ਆਂਦੇ, ਪੁੱਛਦੇ ਪੰਜਾਬ ਤੋਂ। ਬੰਦ ਕਰੋ ਪੁੱਤ। ਗੁੜੀਆ ਚਲਾ ਰਹੀ ਮੋਟਰਸਾਈਕਲ ਤੇ ਵੀਰ ਆ ਬੈਠਾ ਮਗਰ, ਹਨਾ? ਕਿੱਥੋਂ ਆਏ ਪੁੱਤ?
ਸਤਾਈ।
ਸਤਾਈ ਤੋਂ। ਤੁਸੀਂ ਤੁਸੀਂ ਇਧਰੋਂ ਨਹੀਂ ਆ ਰਹੇ?
ਅਰੇ ਅਸੀਂ ਜਾ ਰਹੇ ਸੀ, ਤੁਹਾਨੂੰ ਵੇਖ ਕੇ ਆ ਰਹੇ ਹਾਂ।
ਅੱਛਾ, ਇਧਰੋਂ ਫਿਰ ਵਾਪਸ ਮੁੜੇ ਤੁਸੀਂ।
ਹਾਂਜੀ।
ਅੱਛਾ ਜੀ। ਕੀ ਨਾਮ ਪੁੱਤ ਆਪਣਾ?
ਤਕਦੀਰ।
ਤਕਦੀਰ ਕੌਰ।
ਗਗਨਪ੍ਰੀਤ।
ਗਗਨਪ੍ਰੀਤ ਸਿੰਘ, ਹਨਾ? ਤੇ ਖੇਤੀਬਾੜੀ ਕਰਦੇ ਪਾਪਾ
ਹਾਂਜੀ, ਦੁਕਾਨ ਹੈ ਮੋਟਰਸਾਈਕਲ ਵਾਲੀ।
ਇੱਥੇ ਅਨੂਪਗੜ੍ਹ?
ਨਹੀਂ, ਪਿੰਡ 'ਚ ਹੀ ਆਪਣਾ।
ਪਿੰਡ ਬਾ ਵੱਡਾ ਵਸਤਾ ਜੀ।
ਹਾਂਜੀ।
ਠੀਕ ਆ, ਅਸੀਂ ਉਧਰ ਗਏ ਸੀਗਾ ਇਧਰੋਂ ਮਜ਼ਾਰ ਜੀ ਤੇ।
ਲੈਲਾ ਮਜਨੂ। ਲੈਲਾ ਮਜਨੂੰ ਦੀ।
ਹਾਂਜੀ, ਉੱਥੋਂ ਮਜ਼ਾਰ ਤੋਂ ਆਏ ਜੀ ਤੇ ਉੱਥੋਂ ਫਿਰ ਮੁੜ ਕੇ ਆਏ ਆ। ਤੇ ਕਿੰਨਾ ਸਟੱਡੀ ਚੱਲਦੀ, ਪੜ੍ਹਾਈ ਵਧੀਆ ਚੱਲਦੀ ਹੈ?
ਵਧੀਆ।
ਵਧੀਆ ਨੰਬਰ ਆ ਜਾਣਗੇ?
ਹਾਂਜੀ।
ਠੀਕ ਹੈ, ਠੀਕ ਹੈ। ਗੁੜੀਆ ਚਲਾ ਲੈਂਦੀ ਮੋਟਰਸਾਈਕਲ ਹੈ ਪੂਰਾ। ਠੀਕ ਹੈ। ਇਹ ਆ ਪੁੱਤ ਤਕਦੀਰ ਕੌਰ ਗੁੜੀਆ ਆਪਣੀ, ਤੇ ਆਪਣੀ ਕੁੜੀ ਧੀਆਂ ਵਰਗੀ ਆ। ਤੇ ਇਹ ਮਗਰ ਆਪਣਾ ਕੀ ਨਾਮ ਦੱਸਿਆ ਤੇਰਾ, ਭੁੱਲ ਗਿਆ।
ਗਗਨਪ੍ਰੀਤ।
ਗਗਨਪ੍ਰੀਤ ਸਿੰਘ। ਸਕੂਲੋਂ ਆਏ ਸੀ ਤੇ ਆਪਣੇ ਮਗਰ ਉੱਥੋਂ ਮੁੜ ਕੇ ਆਏ। ਅੱਗੇ ਗਗਨ ਤੂੰ ਚਲਾ ਰਿਹਾ ਸੀ ਨਾ ਪਹਿਲਾਂ?
ਹਾਂਜੀ।
ਹਾਂ, ਹੁਣ ਤਕਦੀਰ ਚਲਾ ਰਹੀ।
ਨਹੀਂ, ਪਹਿਲਾਂ ਵੀ ਮੈਂ ਚਲਾਈ ਜਾਂਦੀ ਸੀ, ਇਹਨੇ ਦੇਖ ਕੇ ਰੌਲਾ ਪਾ ਲਿਆ ਸਾਨੂੰ।
ਅੱਛਾ, ਰੋਕ ਲਾ, ਰੋਕ ਲਾ ਕਹਿੰਦਾ। ਰੌਲਾ ਲੜ ਤਾਂ ਨਹੀਂ ਪਿਆ ਕਿਤੇ? ਇਹ ਬੱਚੇ ਆ ਜੀ, ਇਹ ਬੱਚੇ ਮੰਨਦੇ ਸੱਚੇ। ਚਲੋ ਕੋਈ ਗੱਲ ਨਹੀਂ ਪੁੱਤ, ਧਿਆਨ ਨਾਲ ਜਾਇਓ, ਠੀਕ ਆ?
ਚਲੋ ਉਡੀਕਦੇ ਹੋਣੇ ਘਰ ਵੀ ਆਏ ਨਹੀਂ ਅੱਜ ਲੇਟ।
ਠੀਕ ਹੈ, ਹਾਂਜੀ। ਹਾਂ, ਲੇਟ ਹੋ ਗਏ। ਲਓ ਜੀ, ਆਪਾਂ ਫੇਰ ਆ ਗਏ ਆ ਅਨੂਪਗੜ੍ਹ। ਇਹ ਚੌਂਕ ਜਿੱਥੋਂ ਆਪਾਂ ਅੱਗੇ ਮੁੜੇ ਸੀ ਇਹ ਮਜ਼ਾਰ ਵੱਲ ਨੂੰ, ਤੇ ਇੱਥੋਂ ਹੁਣ ਆਪਾਂ ਇੱਧਰ ਨੂੰ ਜਾਵਾਂਗੇ। ਇਹ ਪੈ ਗਏ ਆ ਜੀ ਆਪਾਂ ਬੀਕਾਨੇਰ ਵਾਲੇ ਰਾਹ ਤੇ। ਤੇ ਅੱਜ ਦੇਖਦੇ ਹਾਂ ਕਿੰਨੇ ਕਿਲੋਮੀਟਰ ਤੱਕ ਨਿਕਲਦਾ। ਬੀਕਾਨੇਰ ਇੱਥੋਂ ਡੇਢ ਸੌ ਕਿਲੋਮੀਟਰ ਹੈ ਤੇ ਜਿੰਨਾ ਅੱਜ ਸਫ਼ਰ ਨਿਕਲੂਗਾ ਵੱਧ ਤੋਂ ਵੱਧ ਕੱਢਾਂਗੇ, ਬਾਕੀ ਫਿਰ ਸਵੇਰੇ ਕੱਢ। ਕੱਲ੍ਹ ਨੂੰ ਆਪਾਂ ਹਰ ਹਾਲਤ ਬੀਕਾਨੇਰ ਪਹੁੰਚਾਂਗੇ ਪਹੁੰਚਾਂਗੇ। ਲਓ ਜੀ, ਅਨੂਪਗੜ੍ਹ ਤੋਂ ਬਾਹਰ ਆਪਾਂ ਨਿਕਲ ਚੱਲੇ ਆ। ਹੁਣ ਆਪਾਂ ਹਾਈਵੇ ਤੇ ਚੜ੍ਹ ਚੱਲੇ ਆ। ਇਹ ਬਣਿਆ ਊਧਮ ਸਿੰਘ ਦਾ, ਸ਼ਹੀਦ ਊਧਮ ਸਿੰਘ ਜੀ ਦਾ ਪੁੱਤ, ਨਵਾਂ ਹੀ ਬਣਿਆ ਵਾ। ਤੇ ਇਹ ਪੁਲ ਦੇ ਥੱਲਿਓਂ ਆਪਾਂ ਹੁਣ ਸੱਜੇ ਹੱਥ ਮੁੜ ਜਾਣਾ। ਘੜਸਾਨਾ ਇੱਥੇ ਵੀਹ ਕਿਲੋਮੀਟਰ ਆ ਜੀ ਘੜਸਾਨਾ। ਤੇ ਇਹ ਪੁਲ ਤੇ ਆਪਾਂ ਹੁਣ ਚੜ੍ਹ ਗਏ ਹਾਈਵੇ। ਲਓ ਜੀ, ਜੋਧਪੁਰ ਚਾਰ ਸੌ ਕਿਲੋਮੀਟਰ ਤੇ ਜੈਸਲਮੇਰ ਤਿੰਨ ਸੌ ਸਤਾਨਵੇਂ, ਇੱਕੋ ਜਿਹੇ ਨਹੀਂ ਆ। ਬੀਕਾਨੇਰ ਇੱਕ ਸੌ ਸੰਤਾਲੀ ਆ ਤੇ ਪੁਗਲ ਇੱਕ ਸੌ ਚੌਦਾਂ। ਤੇ ਬੀਕਾਨੇਰ ਇੱਕ ਸੌ ਸੰਤਾਲੀ ਆ ਜੀ। ਬਾਕੀ ਆਪਾਂ ਉਰਾਂ ਹੀ ਕਿਤੇ ਰੁਕਾਂਗੇ ਰਸਤੇ 'ਚ। ਅੱਜ ਗੱਡਾਂਗੇ ਤੰਬੂ, ਜੇ ਕਮਰਾ ਮਿਲ ਗਿਆ, ਗੁਰਦੁਆਰਾ ਸਾਹਿਬ ਮਿਲ ਗਿਆ ਤਾਂ ਫਿਰ ਠੀਕ ਆ। ਜੀ ਆਪਾਂ ਅਨੂਪਗੜ੍ਹ ਤੋਂ ਬਾਹਰ ਆ ਗਏ ਆ ਤੇ ਹਾਈਵੇ ਤੇ ਜਾ ਰਹੇ ਸੀਗੇ ਤੇ ਇਧਰ ਆ ਵੀਰ ਰੁਕੇ ਨੇ ਆਪਾਂ ਨੂੰ ਵੇਖ ਕੇ। ਤੇ ਰਾਵਲਾ ਮੰਡੀ ਆ ਜਿੱਥੇ ਅੱਜ ਆਪਣਾ ਸਟਾਕ ਵੀ ਆ ਉੱਥੇ ਦਾ, ਤੇ ਇੱਥੋਂ ਚਾਲੀ ਕਿਲੋਮੀਟਰ ਆ। ਤੇ ਵੀਰ ਨਾਲ ਗੱਲ ਕਰਦੇ ਇਹਨਾਂ ਨਾਲ। ਹੋਰ ਭਰਾ ਜੀ, ਕੀ ਹਾਲ ਚਾਲ ਜੀ? ਠੀਕ ਠਾਕ ਹੋ ਜੀ? ਤੇ ਤੁਸੀਂ ਕਿਵੇਂ ਪਲੇਟ ਦੇ ਕੇ ਦੇ ਰੋਕ ਲਿਆ ਕਿ ਬੰਦੇ ਵੇਖ ਕੇ ਰੋਕ ਲਿਆ।
ਹਾਂਜੀ, ਅਸੀਂ ਤੁਹਾਡਾ ਪਹਿਲਾਂ ਵੀਡੀਓ ਵੇਖਿਆ ਸੀ, ਤਾਂ ਕਰਕੇ ਤੁਹਾਨੂੰ ਅਸੀਂ ਵੇਖਿਆ ਵੀ ਭਾਜੀ ਨੂੰ ਮਿਲ ਜਾਂਦੇ ਆ।
ਠੀਕ ਹੈ ਭਾਜੀ, ਠੀਕ ਹੈ, ਠੀਕ ਹੈ। ਤੇ ਕਿਤੇ ਇਧਰੋਂ ਕਿੱਧਰੋਂ ਆ ਰਹੇ ਤੁਸੀਂ ਭਾਜੀ?
ਅਸੀਂ ਇੱਧਰ ਵਿਜੇਨਗਰ ਗਏ ਸੀ।
ਵਿਜੇ ਨਗਰ ਗਏ, ਠੀਕ ਹੈ ਵੀਰ ਜੀ, ਠੀਕ ਹੈ ਜੀ। ਤੇ ਸਾਰੇ ਦੋਸਤ ਹੀ ਭਰਾ ਹੀ ਸਾਰੇ ਇੱਕੋ ਹੀ ਪਿੰਡ ਦੇ ਆਪਾਂ, ਹਨਾ ਜੀ?
ਹਾਂ ਭਰਾ ਜੀ।
ਠੀਕ ਹੈ ਵੀਰੇ, ਠੀਕ ਹੈ। ਤੇ ਅੱਜ ਆਉਣੇ ਅਸੀਂ ਤੁਹਾਡੇ ਕੋਲ ਹੀ ਉੱਥੇ ਰਾਵਲੇ ਗੁਰਦੁਆਰਾ ਸਾਹਿਬ ਚ ਰਵਾਂ- ਰੁਕਾਂਗੇ।
ਠੀਕ ਹੈ ਭਾਜੀ।
ਹਾਂਜੀ ਹਾਂਜੀ। ਵੈਸੇ ਤਾਂ ਜੇ ਗ- ਨਾ ਹੋਵੇ ਗੁਰਦੁਆਰਾ ਫਿਰ ਸਾਡੇ ਕੋਲ ਸਾਰਾ ਹੈ, ਤੰਬੂ ਟੈਂਟ ਹੈ ਸਭ ਕੁਝ।
ਨਹੀਂ, ਵਧੀਆ ਵਿਵਸਥਾ ਹੈਗੀ ਉੱਥੇ ਰਹਿਣ ਦੀ ਵੀ ਔਰ ਲੇਟ ਨਾਈਟ ਆਪਾਂ ਉੱਥੇ ਰੁਕਣ ਦੀ ਵਧੀਆ ਵਿਵਸਥਾ ਹੈਗੀ।
ਹਾਂਜੀ, ਅੱਛਾ ਜੀ, ਠੀਕ ਹੈ ਬਾਈ। ਗੁਰਦੁਆਰਾ ਵੱਡਾ ਹੈ ਸ- ਜੀ, ਠੀਕ ਹੈ ਜੀ,
ਹਾਂ, ਵੱਡਾ ਗੁਰਦੁਆਰਾ, ਮਾਰਕੀਟ ਦੇ ਬਿਲਕੁਲ ਵਿੱਚੋਂ ਵਿੱਚ ਹੈਗਾ।
ਠੀਕ ਹੈ ਵੀਰ ਜੀ। ਆਪਣਾ ਨਾਮ ਦੱਸ ਦਿਓ ਜੀ।
ਸੁਰਿੰਦਰ।
ਸੁਰਿੰਦਰ ਜੀ। ਆਪਣੇ?
ਸੁਨੀਲ।
ਸੁਨੀਲ ਭਾਜੀ।
ਦੋਨੋਂ।
ਸੋਨੂ ਵੀਰ ਜੀ।
ਕਪਿਲ ਕੁਮਾਰ।
ਹੈ, ਠੀਕ ਹੈ ਵੀਰੇ।
ਕਪਿਲ ਕੁਮਾਰ, ਕਪਿਲ।
ਇਹ ਵੀਰ ਖੜੇ ਸੀਗੇ, ਰੁਕੇ ਸੀ ਆਪਣੇ ਕੋਲ, ਤੇ ਬੜਾ ਤੁਹਾਡਾ ਧੰਨਵਾਦ। ਜਦੋਂ ਭਰਾ ਵੀਰ ਰੁਕਦੇ ਫਿਰ ਸਾਡਾ ਹੌਸਲਾ ਵੱਧ ਜਾਂਦਾ।
ਜੀ।
ਹਾਂਜੀ, ਫਿਰ ਹੋਰ ਅਸੀਂ ਸਾਈਕਲ ਨੂੰ ਜ- ਤੋਂ ਜ਼ੋਰ ਦੀ ਪੈਡਲ ਮਾਰਦੇ ਹਾਂ, ਤੇਜ਼ ਕਰਦੇ ਹਾਂ ਫਿਰ। ਠੀਕ ਹੈ, ਧੰਨਵਾਦ ਵੀਰਾਂ ਦਾ। ਠੀਕ ਹੈ ਜੀ। ਆਪਾਂ ਰੋੜੇ ਰੋਡ ਜਾ ਰਹੇ ਹਾਂ ਜੀ, ਤੇ ਇਹ ਆਇਆ ਵਾ ਪਤਰੋੜਾ, ਪਤਰੋੜਾ ਕੋਈ ਕਸ- ਕਸਬਾ ਜਿਹਾ ਆਇਆ ਵਾ, ਤੇ ਇੱਥੇ ਪੀਣ ਲੱਗੇ ਆਪਾਂ ਚਾਹ। ਤੇ ਕਾਫੀ ਟਾਈਮ ਹੋ ਗਿਆ ਸਵੇਰ ਦੀ ਚਾਹ ਪੀਤੀ ਸੀ, ਤੇ ਹੁਣ ਆਪਾਂ ਇੱਥੇ ਖੜ ਕੇ ਪੀਂਦੇ ਹਾਂ ਚਾਹ ਤੇ ਫਿਰ ਅਗਲਾ ਫੜਦੇ ਹਾਂ ਰਾਹ। ਲਓ ਜੀ, ਇਹ ਤਾਂ ਬਣ ਗਈ ਗਜ਼ਲ। ਤੇ ਆਪਣੇ ਨਾਲ ਦਾ ਕਿੱਧਰ ਗਿਆ ਇਹਦਾ? ਉਹ ਹੈਗਾ ਬਾਈ ਜੀ, ਚਾਹ ਹੈਗੀ? ਠੀਕ ਹੈ ਵੀਰੇ। ਤੇ ਗਲਾਸ ਦੂਜੇ ਹੈਗੇ ਭਲਾ ਕੱਚ ਵਾਲੇ ਹੈ? ਬਸ ਠੀਕ ਹੈ। ਲਓ ਜੀ, ਭਰਾ ਕੋਲ ਪੀਂਦੇ ਚਾਹ। ਬਣਾ ਦਿਓ ਫਿਰ ਦੋ ਕੱਪ ਪਹਿਲਾਂ ਬਣਾ ਦਿਓ, ਫਿਰ ਦੋ ਬਾਅਦ ਚ ਪੀਵਾਂਗੇ, ਫਿਰ ਠੰਡੀ ਹੋ ਜੂਗੀ ਹਨਾ। ਠੀਕ ਹੈ। ਕਹਿ ਤੇ ਦਸ ਕੱਪ, ਦਸ ਕੱਪ ਕਹਿ ਤੇ, ਪੰਜ ਤੇਰੇ ਪੰਜ ਮੇਰੇ।
ਠੀਕ ਹੈ।
ਹਾਂ, ਉਹ ਮੈਨੂੰ ਦੱਸੀ ਨਹੀਂ, ਹੈ ਹੀ ਨਹੀਂ ਕੋਈ ਆ ਗੋਲ ਗੱਪਿਆਂ ਵਾਲਾ।
ਕਿਸੇ ਮਠਿਆਈ ਵਾਲੀ ਦੁਕਾਨ ਤੇ ਰੋਕਦਾ ਯਾਰ ਕੋਈ ਖਾਂਦੇ। ਉਹ ਚਾਹ ਨਾਲ ਹੁਣ ਗੋਲ ਗੱਪੇ ਖਾਏ।
ਇਹ ਉਹੀ ਤਾਂ ਗੱਲ ਆ, ਹੁਣ ਮਠਿਆਈ ਹੈ ਨਹੀਂ।
ਉਹ ਅੱਗੇ ਹੈਗੀਆਂ ਸੀ, ਉਹ ਹੈਗੀਆਂ ਦੁਕਾਨਾਂ ਹੀ ਹੈਗੀਆਂ ਸੀ, ਉਹ ਵੇਖ ਅੱਗੇ।
ਲਿਆਵਾਂ ਵੇਖ ਕੇ? ਉਹ ਚਾਹ ਪਤਾ ਨਹੀਂ ਬਣਾਉਂਦੇ ਕਿ ਨਹੀਂ।
ਚਾਹ ਵੀ ਬਣਾ ਲੈ ਹੈ, ਉਹ ਚਾਹ ਨਹੀਂ ਬਣਾਊਗਾ, ਇਹਨੂੰ ਕਹਿ ਦੇ ਕੇ ਰਹਿਣ ਦੇ।
ਚੱਲੀਏ ਫਿਰ ਵੀਰੇ। ਉਹ ਦੂਜਾ ਮਠਿਆਈ ਵਾਲੀ ਹੈਗੀ ਦੁਕਾਨ ਅੱਗੇ ਕੋਈ? ਤੇ ਕਿੱਥੇ ਕੋ ਆ ਮਗਰ? ਕਿੰਨੀ ਕੁ ਮਗਰ ਤਾਂ ਕੋਈ ਨਹੀਂ ਦੱਸੀ ਯਾਰ। ਅੱਛਾ ਇੱਧਰ, ਅਸੀਂ ਇੱਧਰੋਂ ਆਏ ਆ। ਅੱਛਾ ਉਹ ਸਾਹਮਣੇ ਜਿਹੜੀ, ਤੇ ਚਾਹ ਵੀ ਫਿਰ ਉਹਦੇ ਕੋਲੇ ਮਿਲ ਜੂ ਜਾਂ ਮਠਿਆਈ ਇੱਥੇ ਲੈ ਆਉਣੇ ਆ? ਚਾਹ ਵਧੀਆ ਵੀਰ ਦੀ, ਇੱਥੇ ਮੈਂ ਲਿਆਉਣਾ, ਤੂੰ ਖੜ। ਲਓ ਜੀ, ਆਪਾਂ ਕਰਤਾ ਪੈਦਲ ਮਾਰਚ। ਹਾਂਜੀ ਖਾਲਸਾ ਜੀ,
ਪਰੋੜਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਹਿੰਦਾ ਚਾਹ ਪੀਣੀ ਹੈ ਤੇ ਆ ਨਵੇਂ ਵੀ ਬੱਚੇ ਆ ਗਏ ਆਪਣੇ ਕੋਲ ਹਨਾ, ਆ ਵੀ ਆ ਗਿਆ।
ਪਤਰੌੜਾ ਦੇ ਹੀ ਹੋ? ਚਲ ਆ ਜਾਓ, ਆਪਾਂ ਲੱਭਦੇ ਆਂ ਜੀ ਹਲਵਾਈ ਦੀ ਦੁਕਾਨ ਕੋਈ ਤੇ ਮਠਿਆਈ ਲਿਆਉਣੇ ਆ ਨਾਲ ਦਾ। ਆ ਕੱਟਾ ਵੜ ਗਿਆ ਨਾਸਾਂ 'ਚ।
ਕੀ ਕੀ ਰੇਟ ਹੈ ਕਿਲੋ?
ਲਓ ਜੀ, ਇਹ ਮਠਿਆਈ ਆ। ਇਹਨਾਂ 'ਚ ਆਪਾਂ ਹੁਣ ਇਹ ਲਈ ਬਾਲੂਸ਼ਾਹੀ ਤੇ ਇੱਕ ਲਿਆ ਸ਼ੱਕਰਪਾਰੇ ਬਾਈ ਤੋਂ, ਤੇ ਖਾਵਾਂਗੇ ਚਾਹ ਨਾਲ। ਵਧੀਆ ਮਠਿਆਈ ਆ, ਵੇਖਣ ਨੂੰ ਵੀ ਸਵਾਦ ਲੱਗਣ ਡਈ ਆ।
ਤੇ ਇਹ ਪਤਰੌੜਾ ਕਸਬੇ ਚ ਆਈ ਦੁਕਾਨਾਂ।
ਹਾਂ, ਸਕੈਨਰ ਹੋ ਜੇ ਤੋ।
ਲਓ ਜੀ, ਲੈ ਲਈ ਆਪਾਂ ਮਠਿਆਈ, ਭਰ ਲੈ ਲਿਫਾਫੇ। ਲੈ ਗੁਰੂ, ਐਵੇਂ ਕਹਿਣਾ ਬੜੀ ਮਹਿੰਗੀ ਆ। ਇੱਧਰ ਹੋਇਆ ਆ, ਇੱਧਰ ਹੋਇਆ ਆ ਲਿਫਾਫਾ ਨਾਲ ਉਹ ਖਾਈ, ਉਹ ਖਾਈ। ਇਹ ਆਂਡੇ ਵਾਲੇ ਤਾਂ ਨਹੀਂ ਗਏ ਨਾ, ਮੈਂ ਰੰਗ ਜਿਹਾ ਹੋ ਜਿਹਾ ਲੱਗਦਾ, ਮੈਂ ਤਾਂ ਕਹਿੰਦਾ ਸੀ।
ਨਹੀਂ, ਮੈਂ ਪੁੱਛ ਕੇ ਲਿਆ। ਉਹ ਨਹੀਂ, ਮੈਨੂੰ ਪਤਾ, ਮੈਂ ਪੁੱਛ ਕੇ ਲੈਣੇ ਆ।
ਉਹ ਵੈਸੇ ਵੀ ਇਹ ਨਹੀਂ ਰੱਖਦੇ।
ਮੈਂ ਵੀ ਨਹੀਂ ਖਾਂਦਾ।
ਅੱਛਾ,
ਤੇਰੇ ਸਾਹਮਣੇ ਹੁਣ ਆਪਾਂ ਖਾਧੇ, ਉਹਨਾਂ ਨੇ ਬਣਾਏ ਸੀਗੇ।
ਹੂੰ, ਆਮਲੇਟ ਬਣਾ ਬਣਾਉਂਦੇ ਸੀ ਉਹ ਤਾਂ ਨਾ।
ਬਣਾਤੇ ਸੀ, ਰੱਖਤੇ ਸੀ ਪਲੇਟਾਂ 'ਚ ਪਾ ਕੇ।
ਅੱਛਾ ਅੱਛਾ,
ਮਹਾ ਉਹ ਰੱਬ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਮੈਂ ਸਾਡਾ ਬਾਬਾ ਤਾਂ ਅੰਦਰ ਪਾਠ ਕਰੀ ਜਾਂਦਾ ਵੀ ਤੁਸੀਂ ਆ ਕੇ ਇੱਧਰ ਹੀ ਬੈਠੇ ਹੋ।
ਸਹੀ ਗੱਲ ਆ। ਉਹ ਭੁਲੇਖਾ ਪੈ ਜਾਂਦਾ। ਚਲੋ ਉਹਨਾਂ ਦਾ ਵਿਚਾਰਿਆ ਸੇਵਾ ਵੱਲੋਂ ਸੋਚਿਆ ਨਾ ਹਾਸਿਲ ਨਾ। ਹਾਂ, ਲਓ ਜੀ, ਇਹ ਮਠਿਆਈ ਆਪਾਂ ਲੈ ਆਂਦੀ ਤੇ ਉੱਥੋਂ ਵੀਰ ਕੋਲ ਪੀਨੇ ਚਾਹ ਬਹਿ ਕੇ। ਇਹ ਆ ਗਈ ਆ ਚਾਹ, ਇਹ ਆਪਾਂ ਸਜਾਤੀ ਥਾਲੀ ਨਾਲ ਬਾਲੂਸ਼ਾਹੀ, ਸ਼ੱਕਰਪਾਰੇ ਤੇ ਆ ਪਤਾ ਨਹੀਂ ਕੇਕ ਆ ਤੇ ਆ ਚਾਹ ਵੀਰ ਦੀ। ਇਹ ਵੀਰ ਆ, ਅੱਗੇ ਤੁਹਾਨੂੰ ਵਿਖਾਇਆ। ਕੀ ਨਾਮ ਵੀਰ ਆਪਣਾ? ਮਨਦੀਪ। ਕਿੱਥੋਂ ਵੀਰੇ? ਇੱਥੋਂ ਹੀ? ਠੀਕ ਹੈ।
ਇਹ ਚਾਹ ਨਹੀਂ ਬਣਾਉਂਦਾ।
ਹਾਂ, ਤੇ ਹੋਰ ਤੈਨੂੰ ਨਹੀਂ ਪਤਾ ਤੇ ਤੂੰ ਐਵੇਂ ਹੋ- ਮੈਂ ਤਾਂ ਅੱਗੇ ਪੁੱਛੀ ਨਾ।
ਮੈਂ ਇਹਨੂੰ ਚਾਹ ਪੁੱਛੀ ਜਾਂਦਾ, ਮੈਂ ਚਾਹ ਪੀ।
ਬਹਿ ਜੀ ਵੀਰ। ਠੀਕ ਹੈ ਵੀਰ, ਮੈਂ ਕਿਹਾ ਤੁਸੀਂ ਬੈਠਾ ਨਾ ਵੀਰ, ਬੈਠਾ। ਠੀਕ ਹੈ ਭਰਾ, ਧੰਨਵਾਦ ਜੀ। ਲਓ ਜੀ, ਚਾਹ ਪੀਨੇ ਆ ਤੇ ਫੇਰ ਚੱਲਦੇ ਆ ਅੱਗੇ। ਆ ਜਾਓ ਚਾਹ ਪੀਏ। ਬਾਲੂ ਸ਼ਾਹੀ, ਆਹਾ ਹਾ। ਲਓ ਜੀ, ਆਪਾਂ ਪਤਰੌੜਾ ਚਾਹ ਪਾਣੀ ਪੀ ਰਹੇ ਸੀ ਤੇ ਇਹ ਆ ਬੱਚੇ ਆਪਣੇ ਕੋਲ ਆਏ ਨੇ। ਕਹਿੰਦੇ ਨਾ ਬੱਚੇ ਮਨ ਕੇ ਸੱਚੇ, ਤੇ ਇਹ ਆਪਣੇ ਕੋਲ ਖੜੇ ਰਹੇ, ਪੁੱਛਦੇ ਦੱਸਦੇ ਰਹੇ ਪਿੰਡ ਕਿਹੜਾ, ਕਿੱਥੋਂ ਕੋਲ ਜਾਣਾ ਵਾ, ਕਿੰਨਾ ਘੁੰਮਣਾ ਵਾ। ਤੇ ਇਹ ਹੁਣ ਆਪਣੇ ਸਬਸਕ੍ਰਾਈਬਰ ਬਣ ਗਿਆ ਤੇ ਇਹ ਆਪਾਂ ਨੂੰ ਹੁਣ ਕਮੈਂਟ ਕਰਨਗੇ ਜਾ ਕੇ। ਤੇ ਬਾਕੀ ਬੱਚੇ, ਕੀ ਕੀ ਨਾਮ ਤੁਹਾਡਾ?
ਤਰਨਵੀਰ ਸਿੰਘ।
ਤਰਨਵੀਰ ਸਿੰਘ। ਤੁਹਾਡਾ ਬੱਚੇ?
ਜਗਦੀਪ ਸਿੰਘ।
ਜਗਦੀਪ ਸਿੰਘ।
ਗੁਰਸ਼ਾਨ ਸਿੰਘ।
ਗੁਰਸ਼ਾਨ ਸਿੰਘ। ਤੇ ਕਿਹੜੀ ਕਲਾਸ ਪੜ੍ਹਦੇ ਹੋ ਪੁੱਤ? ਕਿਹੜੀ ਕਲਾਸ ਚ?
ਮੈਂ ਫੋਰਥ ਚ।
ਫੋਰਥ ਚ।
Seventh, fourth.
ਚਲੋ ਠੀਕ ਆ, ਵਧੀਆ ਪੜ੍ਹਨਾ, ਠੀਕ ਆ। ਚਲੋ ਕੋਈ ਨਹੀਂ, ਮਿਲਦੇ ਆ ਜਲਦੀ, ਠੀਕ ਆ। ਧਿਆਨ ਨਾਲ ਜਾਇਓ ਘਰੇ। ਓਕੇ, ਠੀਕ ਹੈ ਬੱਚੇ, ਬਾਏ। ਆਪਾਂ ਰੋਡ ਤੇ ਤੁਰੇ ਜਾ ਰਹੇ ਸੀ ਸੜਕੇ ਸੜਕ ਆਪਦੇ ਧਿਆਨ ਨੂੰ, ਤੇ ਵੀਰ ਆਏ ਪਿੱਛੋਂ ਤੇ ਪਹਿਲਾਂ ਗੋਗੀ ਨਾਲ ਗੱਲਾਂ ਕਰਦੇ ਰਹੇ ਤੇ ਇੱਥੇ ਨਾ ਅੱਗੇ ਆ ਕੇ ਢਾਬੇ ਤੇ ਮੋਟਰਸਾਈਕਲ ਡੱਕ ਲਿਆ ਤੇ ਕਹਿੰਦੇ ਵੀ ਚਾਹ ਪਿਆਉਣੀ ਆ ਕੈੜੀ ਜੀ ਕਰਕੇ, ਸਫ਼ਰ ਵਧੀਆ ਨਿਬੜੂਗਾ। ਪਰ ਆਪਾਂ ਪਿੱਛੋਂ ਪਿੰਡੋਂ ਚਾਹ ਪੀ ਕੇ ਆਏ ਆ, ਜੇ ਮੈਨੂੰ ਦੋ ਕਿਲੋ ਮਹਾਂ ਆਏ ਹੋਵਾਂਗੇ ਨਾ, ਦੋ ਕਿਲੋਮੀਟਰ। ਤੇ ਵੀਰਾਂ ਦਾ ਧੰਨਵਾਦ, ਇਦਾਂ ਹੀ ਹੌਸਲਾ ਵੱਧਦਾ, ਨਾਲੇ ਪਿਆਰ ਵੱਧਦਾ ਇਹ ਭਰਾਵਾਂ ਦਾ। ਤੇ ਬਾਕੀ ਜਿੰਨਾ ਵੀ ਅਸੀਂ ਇੱਥੇ ਰਾਜਸਥਾਨ ਜਦੋਂ ਦੇ ਵੜੇ ਆ, ਸਾਰੇ ਭਰਾਵਾਂ ਦਾ, ਰਾਜਸਥਾਨੀਆਂ ਦਾ, ਪੰਜਾਬੀਆਂ ਦਾ ਬੜਾ ਪਿਆਰ ਮਿਲ ਰਿਹਾ ਤੇ ਇਦਾਂ ਹੀ ਇਹਨਾਂ ਦਾ ਧੰਨਵਾਦ ਭਰਾਓ। ਅਹ ਕਿਹੜਾ ਆਪਣਾ ਕਿਹੜਾ ਪਿੰਡ ਆ ਵੀਰ ਜੀ?
ਘੜਸਾਣਾ, ਘੜਸਾਣਾ ਤੋਂ ਅੱਗੇ ਬਾਰਡਰ ਕੋਲ ਰਹਿੰਦਾ।
ਕ- ਅੱਛਾ, ਤੁਸੀਂ ਘੜਸਾਣਾ ਦੇ ਹੀ ਹੋ, ਠੀਕ ਹੈ। ਆਪਣਾ ਨਾਮ ਕੀ ਵੀਰੇ?
ਅਮਿਤ ਕੁਮਾਰ।
ਰਵੀ ਵੀਰੇ?
ਪ੍ਰਵੀਨ।
ਪ੍ਰਵੀਨ, ਠੀਕ ਹੈ ਵੀਰੇ, ਠੀਕ ਹੈ। ਇਧਰੋਂ ਪਿੱਛੋਂ ਆ ਰਹੇ ਸੀ ਤੁਸੀਂ?
ਅਨੂਪਗੜ੍ਹ ਲੀੜੇ ਲੈ ਕੇ ਆਂਦੇ ਸੀ।
ਇਹ ਅਨੂਪਗੜ੍ਹ ਗਏ ਹੋਏ ਸੀਗੇ।
ਅੱਛਾ, ਕੱਪੜੇ ਲੈਣ ਗਏ ਸੀਗੇ, ਠੀਕ ਹੈ ਵੀਰੇ, ਠੀਕ ਹੈ। ਤੁਹਾਡਾ ਬਹੁਤ ਬਹੁਤ thank you ਵੀਰੇ।
ਉਦੋਂ ਇੱਥੇ ਤੁਹਾਨੂੰ ਵੇਖਿਆ, ਰਾਸਤੇ ਰੋਕੇ ਤੁਹਾਡੇ ਲਈ।
ਨਹੀਂ, ਧੰਨਵਾਦ, ਧੰਨਵਾਦ।
ਤੁਹਾਡੀ ਵੀਡੀਓ ਦੇਖੀ ਹੋਈ ਸੀ ਤਾਂ ਕਰਕੇ ਅਸੀਂ ਕਿਹਾ ਵੀ।
ਅੱਛਾ ਜੀ, ਅੱਛਾ, Thank you ਵੀਰੇ, thank you. ਇਹ ਆਪਣੇ ਵੀਰ ਸਬਸਕ੍ਰਾਈਬਰ ਹੀ ਨੇ ਤੇ ਵੀਡੀਓ ਦੇਖੀ ਆ ਤੇ ਧੰਨ ਇਹਨਾਂ ਦਾ ਦਿਲੋਂ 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 ਧੰਨਵਾਦ। ਲਓ ਜੀ, ਇਹ ਆ ਘੜਸਾਣਾ ਮੰਡੀ ਦਾ ਚੌਂਕ ਆ, ਪੁਲ ਉੱਪਰ ਹਾਈਵੇ ਜਾ ਰਿਹਾ ਭਾਰਤਮਾਲਾ ਤੇ ਇਹ ਆਪਾਂ ਆ ਗਏ ਆ ਗੁਰਦੁਆਰਾ ਸਾਹਿਬ, ਘੜਸਾਣਾ ਮੰਡੀ ਚ ਆਈ ਗੁਰਦੁਆਰਾ ਸਾਹਿਬ। ਤੇ ਅੱਜ ਦਾ ਟਿਕਾਣਾ ਆਪਾਂ ਇੱਥੇ ਕਰਾਂਗੇ ਤੇ ਬਾਬਾ ਜੀ ਨੂੰ ਪੁੱਛਦੇ ਹਾਂ। ਹਾਂਜੀ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕਿੱਧਰ ਹੈ? ਆਈਡੀ ਤਾਂ ਹੋਊਗੀ।
ਹਾਂਜੀ ਹਾਂਜੀ, ਸਭ ਕੁਝ ਬਾਬਾ ਜੀ ਦਿਆਂਗੇ, ਆਈਡੀ ਦਿਆਂਗੇ, ਭਾਵੇਂ ਵੋਟ ਕਾਟਰ ਲੈ ਲਿਓ। ਡਾਲੇ ਵੇਖਣਾ। ਲਓ ਜੀ, ਅਸੀਂ ਆਏ ਇੱਥੇ ਭਾਜੀ ਕਰਨੈਲ ਸਿੰਘ ਹਰਾਂ ਕੋਲੇ। ਇਹ ਨੇ ਭਾਈ ਬਲ- ਅਹ ਬਲਜਿੰਦਰ ਸਿੰਘ ਦੇ ਜਾਣਕਾਰ, ਉਹਨਾਂ ਦੇ ਯਾਰ ਉੱਥੋਂ ਪਿੰਡੋਂ ਉੱਠ ਕੇ ਆਏ ਨੇ ਇੱਥੇ। ਇਹ ਮੰਡੀ ਕਿਹੜੀ? ਕਮ- ਕ- ਕੰਸਾਣਾ ਮੰਡੀ, ਕੰਸਾਣਾ ਮੰਡੀ,
ਘੜਸਾਣਾ, ਨਈ ਮੰਡੀ ਘੜਸਾਣਾ।
ਮਾੜਾ ਇੱਧਰ
ਨਵੀਂ ਮੰਡੀ ਕੰਸਾਣਾ।
ਚੱਲ ਬਾਹਰ।
ਤੇ ਇਹ ਇੱਥੇ ਨਾ ਇਹ ਤਿਆਰ ਟਰਾਲੀਆਂ ਤਿਆਰ ਕਰਦੇ ਆ, ਸੰਦ ਤਿਆਰ ਕਰਦੇ ਆ ਐਗਰੀਕਲਚਰ ਦੇ। ਤੇ ਇਹ ਵੇਖਣ ਵਾਲੀ ਚੀਜ਼ ਸੀ ਇੱਕ, ਇਹਨਾਂ ਨੇ ਡਾਲਾ ਲਾਇਆ ਆ ਦੂਜਾ ਐਦਾਂ ਦਾ ਡਬਲ ਡਾਲਾ। ਤੇ ਭਾਈ ਇਹ ਖੁੱਲ ਜੂਗੇ ਆ ਜੀ ਪਿੰਨ ਪਿੰਨ ਲਾ ਕੇ? ਆਹ ਥੱਲੇ ਆ।
ਨਾ ਨਾ, ਥੱਲੋਂ ਖੁੱਲਦਾ।
ਨਹੀਂ ਨਹੀਂ, ਉੱਤੇ ਪਿੰਨ ਵੀ ਲੱਗੀ। ਹਾਂਜੀ
ਲਓ ਬਈ, ਇਹਨਾਂ ਨੇ ਨਾ ਡਾਲਾ ਤਿਆਰ ਕੀਤਾ, ਦੋ ਡਾਲਾ ਬਾਬਾ ਉੱਚਾ ਹੈ ਤੇ ਉਧਰਲਾ ਇੱਧਰ ਖੁੱਲਦਾ ਤੇ ਇੱਧਰਲਾ ਇੱਧਰ ਖੁੱਲਦਾ।
ਹਾਂਜੀ, ਲੋਕ ਵੀ ਪੂਰੇ ਆ, ਨਹੀਂ ਪ- ਪੂਰੀ ਸੇਫਟੀ ਵੀ ਆ, ਗੱਲ ਇਹ ਨਹੀਂ ਹੈਗਾ। ਹਾਂਜੀ, ਡਾਲਾ ਪੂਰਾ ਮਜ਼ਬੂਤ, ਭਾਰਾ ਬਹੁਤ ਬਈ।
ਤੇ ਡਾਲਾ ਵੀ
ਲਓ ਜੀ, ਅੱਗੇ ਹੁੰਦਾ ਜੀ ਉੱਤੇ ਰਹਿਣ ਤੋਂ ਕੋਈ ਗੱਲ ਨਹੀਂ, ਬਸ ਇਹਨੇ।
ਕੋਈ ਨਹੀਂ, ਰਹਿਣ ਦੋ, ਰਹਿਣ ਦੋ ਬਸ।
ਹਾਂਜੀ, ਇਹਨੇ। ਹਾਂਜੀ, ਥੋੜੇ ਇੱਕ ਮਿੰਟ ਦੇਖ ਦੇਖਣ ਦੇ ਆੜਾ। ਵਾਹ ਜੀ ਵਾਹ। ਲਓ ਜੀ, ਡਾਲਾ ਇੰਨਾ ਭਾਰਾ ਬਈ, ਅੱਗੇ ਜਿਵੇਂ ਆਪਣਾ ਹੁੰਦਾ ਨਾ ਵੀ ਇਕੱਲਾ ਬੰਦੇ ਨੂੰ ਡਾਲਾ ਲਾਉਣਾ ਬਹੁਤ ਔਖਾ ਹੈ, ਪਰ ਇਹ ਵੀ ਇਹ ਬੰਦਾ ਇਕੱਲਾ ਹੋਵੇ ਕੋਈ ਚੱਕਰ ਨਹੀਂ, ਤੇ ਟਰਾਲੀਆਂ ਤਿਆਰ ਕਰਦੇ ਆ ਤੇ ਟਰਾਲੀ ਪੂਰੀ ਹੈਵੀ ਤਿਆਰ ਕੀਤੀ ਇਹਨਾਂ ਨੇ। ਇਹ ਕਿੰਨਾ ਵਜਨ ਹੋਊਗਾ ਜੀ
ਤੇ ਟਰਾਲੀ ਸਾਰੇ ਚ ਡਾਲੇ ਦਾ ਹੋਊਗਾ ਇੱਕ ਕੁਆਂਟਲ ਚਾਲੀ।
ਸ- ਅਹ ਡਾਲੇ ਦਾ? ਇੱਕ ਡਾਲੇ ਦਾ ਜੀ ਇੱਕ ਕੁਆਂਟਲ ਚਾਲੀ ਕਿਲੋ ਦਾ ਡਾਲਾ ਹੈ ਇੱਕ, ਤੇ ਦੋ ਹੋ ਗਏ ਤੇ ਮੰਨ ਲਓ ਤਿੰਨ ਕੁਆਂਟਲ ਦੇ ਹੋ ਗਏ
ਨਹੀਂ, ਉਹਨਾਂ ਕੁਆਂਟਲ ਦਾ।
ਉਤਲਾ ਕੁਆਂਟਲ ਦਾ। ਲਓ ਜੀ, ਇਹ ਆਪਾਂ ਨਾ ਦਾਣਾ ਪਾਣੀ ਆ ਜਿਹੜਾ ਸੀਗਾ ਸ਼ਾਮ ਦਾ, ਉਹ ਭਾਜੀ ਕਰਨੈਲ ਸਿੰਘ ਹੋਰਾਂ ਸੀ ਤੇ ਇੱਥੇ ਆਏ ਸੀ ਇਹਨਾਂ ਨੂੰ ਮਿਲਣ। ਅਸੀਂ ਤਾਂ ਬਾਹਰੇ ਬਾਹਰ ਮਿਲਣ ਕੇ ਜਾਊ ਸੀਗੇ ਤੇ ਭਾਈ ਬਲਜਿੰਦਰ ਸਿੰਘ ਦਾ ਵੀ ਫੋਨ ਆ ਗਿਆ ਤੇ ਭਾਜੀ ਹਰੀ ਆਪਾਂ ਨੂੰ ਲੈ ਘਰੇ ਤੇ ਕਹਿੰਦੇ ਵੀ ਦੁੱਧ ਪੀ ਕੇ ਜਾਣਾ ਜੀ, ਤੇ ਕਹਿੰਦੇ ਵੀ ਲੱਗੇ ਦਾ ਖਾਣ।
ਅੱਛਾ, ਆਪਾਂ ਨੂੰ ਹਾਂ ਇਹਨਾਂ ਬਾਰੇ ਦੱਸਿਆ ਸੀ ਉਦੋਂ ਹਨਾ ਆਪਾਂ।
ਹਾਂ, ਉਹ ਨੰਬਰ ਵੀ ਜਿਹੜਾ ਦਿੱਤਾ, ਇਹਨਾਂ ਨਾਲ ਗੱਲ ਵੀ ਹੋਈ ਉਦੋਂ ਜਦੋਂ ਆਪਾਂ ਉਹਨਾਂ ਦੇ ਪਿੰਡ ਸੀਗੇ। ਕਹਿੰਦੇ ਨਾ ਵੀ ਉਹ ਦਾਣੇ ਦਾਣੇ ਤੇ ਲਿਖਿਆ ਖਾਣੇ ਵਾਲੇ ਦਾ ਨਾਂ। ਹਾਂਜੀ, ਇਹਨਾਂ ਦੇ ਆਪਣਾ ਨਾਂ ਲਿਖਿਆ ਤੇ ਹੁਣ ਆਪਾਂ ਖਾਂਦੇ ਆ ਜੀ। ਹਾਂਜੀ ਵਾਲਾ ਸਾਹਿਬ, ਠੀਕ ਆ।
ਜੀ ਹਾਂਜੀ।
ਆਪਾਂ ਆ ਗਏ ਸਾਂ ਬਾਜ਼ਾਰ ਚੋਂ ਹੀ ਗੁਰਦੁਆਰਾ ਸਾਹਿਬ ਤੇ ਲੰਗਰ ਪ੍ਰਸ਼ਾਦਾ ਆਪਾਂ ਨੂੰ ਆਵਾਜ਼ਾਂ ਮਾਰਿਆ ਸੀ। ਇਹ ਦਾਣਾ ਪਾਣੀ ਆ ਜੀ, ਇਹ ਜਿਹੜਾ ਘੁਮਾ ਘੁਮਾ ਕੇ ਆਪਾਂ ਨੂੰ ਫਿਰ ਗੁਰਦੁਆਰਾ ਸਾਹਿਬ ਲੈ ਆ। ਬੜਾ ਹੀ ਜ਼ੋਰ ਲਾਇਆ ਕਿ ਅਸੀਂ ਅੱਗੇ ਅਹ, ਕਿਹੜਾ ਸੀਗਾ, ਰੋਜੜੀ ਰੋਜੜੀ ਚਲੇ ਜਾਈਏ ਜਾਂ ਕਿਤੇ ਹੋਰ ਚਲੇ ਜਾਈਏ, ਵੀਹ ਪੱਚੀ ਕਿਲੋਮੀਟਰ ਸੀ ਸਾਰਾ, ਪਰ ਨਹੀਂ, ਸਾਡਾ ਜਿਹੜਾ ਦਾਣਾ ਪਾਣੀ ਇੱਥੇ ਲਿਖਿਆ ਸੀਗਾ। ਜੋ ਆਪਾਂ ਜੋ ਵੀ ਮੈਪ ਬਣਾਉਣੇ ਆ, ਉਹ ਪਲਾਨ ਬਣਾਉਣੇ ਆ, ਪਰ ਮਹਾਰਾਜ ਦਾ ਜੋ ਮੈਪ ਪਲਾਨ ਬਣਿਆ ਹੁੰਦਾ ਵਾ ਗੁਰੂ ਦਾ, ਆਪਣੇ ਗੁਰੂ ਘਰ ਦਾ, ਜੋ ਗੁਰੂ ਸਾਹਿਬ ਨੇ ਆਪਣਾ ਪਲਾਨ ਉਹ ਚੱਲਣਾ ਵਾ। ਸਾਡੇ ਇੱਥੇ ਪਲਾਨ ਸਭ ਫੇਲ ਹੋ ਜਾਂਦੇ ਆ ਜੋ ਆਪਾਂ ਘਰੋਂ ਬਣਾ ਕੇ ਤੁਰਦੇ ਆ। ਅਸੀਂ ਹੋਣਾ ਉਹੀ ਆ ਜੋ ਗੁਰੂ ਮਹਾਰਾਜ ਨੇ ਕਰਨਾ। ਤੇ ਦਾਣਾ ਪਾਣੀ ਖਿੱਚ ਕੇ ਲਿਆਉਂਦਾ ਕੌਣ ਕਿਸੇ ਦਾ ਖਾਂਦਾ, ਤੇ ਦਾਣਾ ਪਾਣੀ ਖਿੱਚ ਕੇ ਲਿਆਉਂਦਾ ਕੌਣ ਕਿਸੇ ਦਾ ਖਾਂਦਾ।
ਹਾਂਜੀ ਵਾਲਾ ਸਾਹਿਬ, ਪ੍ਰਸ਼ਾਦਾ ਨਾ ਕੋਈ ਰਹਿ ਜੇ, ਜੇ ਕੱਲ ਰਹਿ ਗਿਆ ਤੇ ਇੱਕ ਅੱਧਾ ਦਿਨ ਰਹਿਣਾ ਪੈ ਜਾਣਾ, ਇੱਕ ਅੱਧਾ ਦਿਨ।
ਬਰਸੀ ਤੇ ਛਕ ਲਾਂਗੇ।
ਨਹੀਂ, ਇਹ ਤਾਂ ਮਹਾਰਾਜ ਨੂੰ ਪਤਾ ਨਾ। ਆਪਾਂ ਪਹੁੰਚ ਗਏ ਆ ਜੀ ਗੁਰਦੁਆਰਾ ਸਾਹਿਬ ਤੇ ਉੱਥੇ ਆਪਾਂ ਲੰਗਰ ਪ੍ਰਸ਼ਾਦਾ ਛਕ ਲਿਆ ਸੀਗਾ ਤੇ ਆਪਾਂ ਆ ਗਏ ਸੀ ਕਮਰੇ 'ਚ, ਕਮਰਾ ਆਪਾਂ ਨੂੰ ਮਿਲ ਗਿਆ ਸੀ। ਤੇ ਹੁਣ ਇੱਥੇ ਕਮਰੇ 'ਚ ਆਪਾਂ ਕੱਪੜੇ ਕੁਪੜੇ ਚੇਂਜ ਕਰਕੇ ਲੀੜਾ ਲੱਤਾ ਤੇ ਰਜਾਈਆਂ ਮਿਲ ਗਈਆਂ ਤੇ ਰਜਾਈਆਂ ਵਿਛਾ ਕੇ ਹੁਣ ਐਡੀਟਿੰਗ ਤੇ ਲੱਗ ਗਿਆ ਜੋ। ਤੇ ਵਧੀਆ ਰਿਹਾ ਅੱਜ ਸਫ਼ਰ ਤੇ ਆਸ ਕਰਦੇ ਹਾਂ ਕਿ ਤੁਹਾਨੂੰ ਅੱਜ ਵਾਲੀ ਵੀਡੀਓ ਬਹੁਤ ਪਸੰਦ ਆਊਗੀ, ਕਿਉਂਕਿ ਇਹ ਲੈਲਾ ਮਜਨੂੰ ਵਾਲਾ ਜਿਹੜਾ ਆਪਣਾ ਮਜ਼ਾਰ ਸੀ, ਇਹ ਪਹਿਲੀ ਪਹਿਲੀ ਵਾਰ ਆਪਾਂ ਵੇਖਣ ਗਏ ਸੀ, ਬਹੁਤ ਘੱਟ ਵਿਖਾਈ ਹੈ ਲੋਕਾਂ ਨੇ ਤੇ ਹੈ ਵੀ ਹੈ ਚਲੋ ਅਸਲੀ ਮਜ਼ਾਰ ਤੇ ਅਰਬ ਚੋਂ ਆ ਕੇ ਇੱਥੇ ਉਹ ਹਨਾ ਉਹਨਾਂ ਦੀ ਮੌਤ ਹੋਈ ਸੀ। ਬਾਕੀ ਇੱਥੇ ਇਸੇ ਤਰ੍ਹਾਂ ਹੀ ਚੈਨਲ ਨਾਲ ਜੁੜੇ ਰਹਿਣਾ, ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰਨਾ, ਵੀਡੀਓ ਨੂੰ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਨਾ ਤੇ ਵੱਧ ਤੋਂ ਵੱਧ ਹੋਰ ਯਾਰਾਂ ਬੇਲੀਆਂ ਰਿਸ਼ਤੇਦਾਰਾਂ ਤੱਕ ਇਸ ਵੀਡੀਓ ਨੂੰ ਸ਼ੇਅਰ ਕਰਨਾ, ਤਾਂ ਜੋ ਜਿਹੜਾ ਆਪਣਾ YouTube ਦਾ ਸਫ਼ਰ ਆ, ਜਿਹੜਾ ਸਾਈਕਲ ਦਾ ਸਫ਼ਰ ਆ, ਇਹ ਆਪਣੇ ਸਾਰੇ ਭੈਣ ਭਰਾ ਇਸ ਸਫ਼ਰ ਨਾਲ ਜੁੜਨ ਤੇ ਉਹ ਵੀ ਆਪਣੇ ਨਾਲ ਨਾਲ ਇਹ ਸਫ਼ਰ ਕਰਨ। ਤੇ ਮੈਂ ਹੁਣ ਸਵੇਰੇ ਕਰਦੇ ਹਾਂ ਆਪਣਾ ਸਫ਼ਰ ਫਿਰ ਸ਼ੁਰੂ। ਸਵੇਰੇ ਬੜੀ ਆਸ ਆ ਕਿ ਬੀਕਾਨੇਰ ਆਪਾਂ ਪਹੁੰਚਾਂਗੇ। ਅੱਜ ਕੋਸ਼ਿਸ਼ ਅੱਜ ਵੀ ਬੜੀ ਸੀ ਅੱਗੇ ਜਾਵਾਂਗੇ, ਪਰ ਉਹ ਪਰਮਾਤਮਾ ਅੱਗੇ ਕੋਈ ਜ਼ੋਰ ਨਹੀਂ ਕਿਸੇ ਦਾ।
ਉਹ ਕੋਸ਼ਿਸ਼ ਹੀ ਰਹਿ ਗਈ, ਕੋਸ਼ਿਸ਼ ਹੀ ਰਹਿ ਗਈ।
ਕੋਸ਼ਿਸ਼ ਹੀ ਅਸੀਂ ਕੋਸ਼ਿਸ਼ ਕਰਦੇ ਰਹੇ ਪਰ ਸਾਈਕਲ ਨਹੀਂ ਗਏ। ਇੱਥੇ ਗੁਰਦੁਆਰਾ ਸਾਹਿਬ ਸੀਗਾ ਉੱਤੇ, ਫਿਰ ਅੱਗੇ ਸਾਨੂੰ ਇਹ ਸੀਗਾ ਵੀ ਰਸਤੇ 'ਚ ਕੋਈ ਪਤਾ ਨਹੀਂ, ਪੁੱਛ ਰਹੇ ਸੀ ਵਾਰ-ਵਾਰ ਕਿਸੇ ਨੂੰ ਕਿ ਗੁਰਦੁਆਰਾ ਜਾ ਕੇ ਕੋਈ ਜਾਂ ਕੋਈ ਢਾਬਾ ਹੈਗਾ, ਉਹ ਕਹਿੰਦੇ ਵੀ ਪਤਾ ਨਹੀਂ। ਤੇ ਇਸ ਕਰਕੇ ਆਪਾਂ ਇੱਥੇ ਹੀ ਰਹਿਣਾ ਵਧੀਆ ਸਮਝਿਆ। ਕੱਲ੍ਹ ਨੂੰ ਸੁਬਾਹ ਉੱਠ ਕੇ ਟਾਈਮ ਨਾਲ ਚੱਲਾਂਗੇ ਤੇ ਗੰਗਾ ਬੀਕਾਨੇਰ ਸਵੇਰੇ ਸਵੇਰੇ ਬੀਕਾਨੇਰ ਆਪਾਂ ਪਹੁੰਚਾਂਗੇ ਤੇ ਸਵੇਰੇ ਆਪਾਂ ਕੋਈ ਸੱਤ ਸਾਢੇ ਸੱਤ ਵਜੇ ਇੱਥੋਂ ਨਿਕਲਾਂਗੇ, ਜੇ ਭੁੱਟੋ ਜੇ ਭੁੱਟੋ ਸਾਹਿਬ ਵਾਲੀ ਨਾ ਆਏ ਤਾਂ।
ਕਿੰਨੇ ਵਜੇ? ਲੈ ਵੀ ਯਾਦ ਰੱਖਿਓ।
ਬਾਕੀ ਵੀਡੀਓ ਨਾਲ ਜੁੜੇ ਰਹਿਣਾ ਤੇ ਹੁਣ ਮਿਲਦੇ ਆ ਸਵੇਰੇ, ਓਨਾ ਚਿਰ ਲਈ ਰੱਬ ਰਾਖਾ, ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।